ਲਓ ਜੀ, ਇੱਕ ਸਪੋਰਟ ਮੇਲਾ ਹੋ ਰਿਹਾ ਜੀ ਐਮਸਟਰਡੈਮ ਵਿੱਚ।
ਐਮਸਟਰਡੈਮ ਚ ਹੋ ਰਿਹਾ ਭਾਈ ਸਪੋਰਟ ਮੇਲਾ 18 ਅਗਸਤ ਨੂੰ।
18 ਅਗਸਤ ਨੂੰ ਭੰਗੜਾ, ਗਿੱਧਾ,
ਹਾਂ, ਗਿੱਧਾ, ਭੰਗੜਾ, ਕਬੱਡੀ, ਇਹ ਸਭ ਮੈਚ ਹੋਣੇ ਆ ਭਾਈ ਉੱਥੇ।
ਕਬੱਡੀ ਹਾਂ,
ਐਂਟਰੀ ਫ੍ਰੀ ਹੈ ਜੀ।
ਐਂਟਰੀ ਫ੍ਰੀ ਹੈ ਭਾਈ, ਜਾਓ ਜਿਹੜੇ ਬੰਦੇ।
ਸਾਰੇ ਪੁੱਜੋ ਭਾਈ ਉੱਧਰਲੇ ਬੰਦੇ।
ਹਾਂ
ਹਾਂ, ਬਾਕੀ ਪੋਸਟਰ ਮੈਂ ਭਾਈ ਨਾਲ ਨਾਲ ਪਾਤਾ,
ਹਾਂ,
ਹਾਂ, ਪੋਸਟਰ ਜ਼ਰੂਰ ਪਾ ਦੇ ਲੋਕਾਂ ਨੇ,
ਆਪਣਾ ਦੇਖ ਲਿਓ ਵੀ ਕਿੱਥੇ ਆ ਇਹ। ਬਾਕੀ ਫੋਨ ਕਰਨਾ, ਫੋਨ ਕਰ ਲਿਓ।
ਉੱਪਰ ਨੰਬਰ ਦਿੱਤੇ ਪਏ ਆ।
ਹਾਂ, ਨੰਬਰ ਦੇ ਪਏ ਆ।
ਸਾਡੀ ਵੀ ਪਹੁੰਚਦੇ ਵੀਜ਼ੇ ਦੀ ਲੋੜ ਪੈਣੀ ਸਾਨੂੰ।
ਨਹੀਂ ਪਹੁੰਚਣਾ
ਉਹ ਨਹੀਂ ਪਹੁੰਚਣਾ ਸੀ ਓਏ, ਕਬੱਡੀ ਦਾ ਨਹੀਂ ਪਹੁੰਚ ਗਈ, ਨਹੀਂ ਪਹੁੰਚਣਾ ਤਾਂ ਅਸੀਂ ਉੱਥੇ ਵੀ
ਸਾਡੀ ਪਹੁੰਚ ਤੇ ਬਾਹਰ ਜਾਣਾ ਹੁਣ, ਵੀਜ਼ੇ ਦੀ ਲੋੜ ਆ।
ਸਾਡੀ ਕਬੱਡੀ ਸਾਡੀ ਪਹੁੰਚ ਤੇ ਬਾਹਰ ਆ, ਕੋਈ ਗੱਲ ਨਹੀਂ।
ਆ ਪਹੁੰਚਦੇ ਬਾਹਰ ਆ, ਤੁਸੀਂ ਜ਼ਰੂਰ ਪਹੁੰਚੋ ਨੇੜੇ ਵਾਲੇ
ਜਿਹੜੇ
ਬਾਕੀ ਜਿਹੜੇ ਨੇੜੇ ਤੇੜੇ ਵਾਲੇ ਜ਼ਰੂਰ ਦੇਖ ਕੇ ਆਇਓ ਜੀ।
ਜ਼ਰੂਰ ਜਾਇਓ ਭਾਈ, ਸਾਰੇ ਜ਼ਰੂਰ ਜਾਇਓ।
ਭਾਈ ਸਾਰੇ ਸਾਰੇ ਪਹੁੰਚੋ ਭਾਈ।
ਆਹ ਬੰਦਾ ਜਾਣਦਾ ਬਾਈ, ਇਹ ਤਾਂ ਕਹਿੰਦੇ ਵੀਜ਼ਾ ਨਹੀਂ ਹੈਗਾ ਹੁਣ।
ਸਾਡੀ ਵੀ ਪਹੁੰਚ ਤੇ ਬਾਹਰ ਆ, ਹੁਣ ਕਿਆ ਕਰੀਏ, ਨਹੀਂ ਤਾਂ ਜਾ ਵੀ ਆਉਂਦੇ।
ਸਾਡੀ ਪਹੁੰਚਦੇ ਬਾਹਰ ਆਏ, ਉੱਥੇ ਵਾਲੇ ਬੰਦੇ ਪਹੁੰਚੇ ਜ਼ਰੂਰ।
ਜਿਹੜੇ ਭਾਈ ਨੇੜੇ ਤੇੜੇ
ਹਾਂ, ਨੇੜੇ ਤੇੜੇ ਵਾਲੇ ਜ਼ਰੂਰ ਪਹੁੰਚਿਓ,
ਜੀ ਮੇਲੇ
ਐਮਸਟਰਡੈਮ ਦੇ ਨੇੜੇ ਤੇੜੇ ਉੱਥੇ ਹੈਗੇ ਆ, ਵੀ ਕਬੱਡੀ ਨੂੰ ਪਿਆਰ ਕਰਦੇ ਆ, ਵੀ ਜ਼ਰੂਰ ਪਹੁੰਚੋ ਸਾਰੇ ਜਾਣੇ ਭਾਈ।
ਜ਼ਰੂਰ ਪਹੁੰਚੋ ਭਾਈ ਹੁਮ ਹਮਾ ਕੇ।
ਠੀਕ ਹੈ।
ਹਮ ਹਮਾ
ਫਿਰ
ਬਸ ਠੀਕ ਹੈ ਜੀ। ਪੰਮੇ, ਅੱਜ ਤੇਰਾ ਜਨਮ ਦਿਨ ਹੈ, ਵਧਾਈਆਂ ਬਾਈ ਤੈਨੂੰ।
ਵਧਾਈਆਂ ਬਾਈ ਤੈਨੂੰ ਵੀ।
ਮੁਬਾਰਕਾਂ ਬਾਈ ਬਹੁਤ ਬਹੁਤ।
ਕਰ ਮੂੰਹ ਮਾ ਸਲੂਣਾ ਕਰਦੇ ਤੇਰੇ ਨੂੰ ਮੁਬਾਰਕਾਂ।
ਮੁਬਾਰਕਾਂ ਬਾਈ ਪੰਮੇ ਨੂੰ।
ਸਲੂਣਾ ਕਰਾ ਸਾਡਾ ਮੂੰਹ ਮਾ ਬੜਾ ਜਿਹਾ ਮਿੱਠਾ ਕਰਾ ਕੇ ਸਲੂਣਾ ਕਰਾ ਦੇ।
ਨਾ ਨਾ ਠੀਕ ਆ, ਪਾਰਟੀ ਆ ਪਾਰਟੀ।
ਸਲੂਣਾ, ਕੋਈ ਮਿੱਠਾ, ਕੋਈ ਸਲੂਣਾ, ਕੋਈ ਕੌੜਾ।
ਹਾਂ ਹਾਂ,
ਮੈਂ ਕਿੱਥੇ ਜਾਊਗਾ ਹੁਣ?
ਭਾਂਤ ਭਾਂਤ ਦੇ ਜੈ ਜੀ ਫਰਮਾਇਸ਼ ਹੋਈ ਜੀ, ਓ ਜੈ ਜੀ ਫਰਮਾਇਸ਼ ਹੋਈ ਜੀ।
ਮਿੱਠਾ ਕਰਾ ਕੇ ਸਲੂਣਾ, ਪਹਿਲਾਂ ਮਿੱਠਾ ਪਹਿਲਾਂ ਸਲੂਣਾ।
ਹੋਰ ਦੱਸ।
ਹਾਂ, ਨਾ ਨਾ ਠੀਕ ਆ ਬਾਈ।
ਹਾਂ
ਹਾਂ,
ਅੱਜ ਬਾਈ ਅੱਜ 2 ਵਜੇ,
ਨਾ 1 ਵਜੇ।
1 ਵਜੇ।
1 ਵਜੇ ਰੱਖ ਲੋ,
1 ਵਜੇ ਦਾ ਰੱਖ ਲਾ,
ਹਾਂ,
1 ਵਜੇ ਠੀਕ ਆ ਪੰਮੇ, 2 ਵਜੇ ਤੇ ਫਿਰ ਆਏ ਨਾ ਫਿਰ
ਤਰੀਕ ਨਹੀਂ ਅੱਜ ਪੰਮੇ?
8 ਅਗਸਤ।
ਅੱਜ 8 ਅਗਸਤ ਨੂੰ ਭਾਈ 1 ਵਜੇ ਆਪਾਂ ਲਾਈਵ ਹੋਵਾਂਗੇ,
ਲਾਈਵ ਹੋਣਾ ਭਾਈ।
ਵੀ ਸਾਰੇ ਜਾਣੇ ਪਹੁੰਚੇ ਬਾਈ।
ਸਾਰੇ ਪਹੁੰਚੇ ਬਾਈ ਮੋਟਰ ਪਰ ਉੱਥੀ।
ਹਾਂ
ਪੰਮੇ ਵਾਲੇ ਚੈਨਲ ਪਰ ਤੇ ਲਾਈਵ ਹੋਣਾ ਆਪਾਂ ਨੇ।
ਆ
ਆ ਹੁਣ ਤਾਂ ਇਹਦੇ ਵਾਸਤੇ ਹੋਣਾ ਪੈਣਾ, ਇਹਦੇ ਜਾਂਦੇ ਨਾ।
ਪੰਮੇ ਵਾਲੇ ਪਰ ਤੇ ਬਾਈ ਲਾਈਵ ਹੋਵਾਂਗੇ।
ਆ ਪੁੱਜਿਓ ਬਾਈ ਸਾਰੇ।
ਠੀਕ ਹੈ।
ਹਾਂ, ਤੇ ਪਹੁੰਚਿਓ ਬਾਈ, ਲਾਈਵ 'ਚ ਜੁੜਿਓ ਸਾਰੇ ਆਪਣੇ
ਹਾਂ।
ਹਾਂ,
ਭਰਾ। 1 ਵਜੇ ਦਾ ਟਾਈਮ ਭਾਈ ਪੂਰੇ ਲਾਈਵ ਦਾ।
ਹੂੰ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਬਾਈ ਸਾਰਿਆਂ ਨੂੰ।
ਲੱਗੇ ਹੋ ਸਪਰੇ ਕਰਨ ਹੈ?
ਬਾਈ ਸਪਰੇਅ ਲੱਗੇ ਹੋਏ ਆ ਜੀ ਜੀਰੀ ਵਰ ਕਰਾਉਣ 468 ਪਰ।
ਕਹਿੰਦਾ ਭਾਈ ਇਹਦੀ ਕੱਦ ਵੀ ਦਿਖਦੀ ਹੈ,
ਕੱਦ 'ਚ ਵੀ ਛੋਟਾ ਇਹ,
ਕੱਦ ਚ ਵੀ ਛੋਟਾ ਹੈ, ਕੱਦ ਵੀ ਛੋਟਾ ਹੈ ਉਹ
ਮੋਢੇ ਤੱਕ ਤਾਂ ਆਉਂਦਾ। ਜੀਰੀ ਦਾ ਕੱਦ ਠੀਕ ਹੈ ਕਰਿਆ ਵਾ, ਇੰਨੀ ਨਹੀਂ ਵਧੀ ਵੀ ਹੈਗੀ।
ਹੈ ਭਾਈ, ਇਹ ਛੋਟਾ ਹੈ, ਜੀਰੀ ਦਾ ਨਹੀਂ ਗਿਆ ਸਮਝ ਲਾ।
ਬਈਆ ਹੀ ਛੋਟਾ ਕੱਦ ਦਾ
ਆਹ ਆਉਂਦੀ ਮੇਰੀ ਲੱਕ ਦੀ ਸੇਧ ਮੈਂ ਇੱਥੇ ਰੱਖ ਲਾ, ਇੰਨੀ ਕੁ ਡਾਲ ਉੱਚੀ ਰੱਖ ਲਾ ਬਸ, ਥੋੜਾ ਬੰਦੇ ਹੀ ਛੋਟਾ ਥੋੜਾ ਜਿਹਾ।
ਜੀ, ਜੇ ਲਾਵਾ ਇੰਨੀ ਗਿਆ। ਹਾਂ, ਬੰਦਾ ਹੀ ਛੋਟਾ ਸਾਡਾ। ਸਪਰੇਅ ਬਹੁਤ ਸੋਹਣੀ ਕਰਦਾ ਇਹ।
ਸਪਰੇ ਵਧੀਆ ਕਰਦਾ,
ਜੇ ਰਹਿ ਜਾਂਦੀ ਰਹਿ ਜਾਣੀ ਦੀ ਹਵਾ 'ਚ, ਇਹਦੇ ਕਰਕੇ ਬੱਦਲ ਕਰਕੇ।
ਬੱਦਲ ਕਰਕੇ ਹੀ ਪੰਗਾ ਤਾ ਕੱਲ ਦੇ।
ਹੁਣ ਮੈਂ ਇਹਦੇ 'ਚ ਗੂੰਦ ਜਿਹਾ ਪਾਤਿਆ ਜਿਹੜਾ ਚਿੜਨੇ ਵਾਲਾ ਹੁੰਦਾ, ਉਹਦਾ ਫਾਇਦਾ ਬਹੁਤ ਆ।
ਠੀਕ ਹੈ, ਠੀਕ ਹੈ,
ਬਾਕੀ ਗੋਬ ਦੀ ਸੁੰਡੀ ਇਹਦੇ 'ਚ ਹੈਗੀ ਤੀ।
ਹੈਗੀ ਆ, ਮੈਂ ਦੇਖੀ ਆ ਕੱਢ ਕੇ ਹੁਣ ਕੱਢੀ ਆ ਮੈਂ ਇੱਥੇ ਛੱਡਿਆ
ਹਾਂ, ਤੇ ਮੈਂ ਹੁਣ ਉਹ ਕਰਾਤੀ ਉਹਦੀ ਸਪਰੇਅ ਗੋਬ ਦੀ ਬਾਈ।
ਆ ਛੱਡਿਆ ਆ ਦੇਖ,
ਆਹ ਦੇ ਗੋਬ ਦੀ ਸੁੰਡੀ ਹੈ ਇਹਨੂੰ।
ਆ ਗੋਹ ਦੀ ਸੁੰਡੀ ਆ ਵਿੱਚ ਵੱਢਦੀ ਆ ਇਹਨੂੰ, ਵਧੀਆ ਟਾਈਮ ਨਾਲ ਹੋ ਗਈ।
ਹਾਂ, ਹੁਣ ਟਾਈਮ ਨਾਲ ਹੋ ਗਈ। ਉਹ ਨਾਲੀ ਵੀ ਚੜਿਆ ਹੀ ਇਹ ਨਾ,
ਨਾਲੇ ਜਿਹੜੀ ਸੁੰਡੀ ਉਹ ਵੀ ਮਰ ਜੂ ਮਾੜੀ ਮੋਟੀ ਹੋਈ, ਉਹ ਹੈ ਤਾਂ ਹੈ ਨਹੀਂ ਵੈਸੇ ਸੁੰਡੀ, ਗੋਹ ਵਾਲੀ ਸੁੰਡੀ ਹੋਵਾ ਹੁਣ ਤਾਂ।
ਨਾਲੀ ਵੀ ਚੜਿਆ ਹੀ।
ਮੈਂ ਕਾਹਨੂੰ ਬਾਪੂ ਨੂੰ ਉਹ ਕਰਨਾ ਤੰਗ, ਸਪਰੇਅ ਕਰਾ ਕੇ।
ਬਾਪੂ ਕਿਹੜੇ ਵਿਹਲਾ ਤਾਂ ਹੁਣ ਬਾਪੂ ਪਤਾ ਬਿਸਕੁਟ ਕਰਾ ਕੇ ਲਿਆਇਆ 12 ਕਿਲੋ ਆਟੇ ਦੇ, ਦੋ ਢੋਲ ਭਰ ਕੇ ਲਿਆਇਆ ਰੇੜੇ, ਪੰਜ ਛੇ ਜਗ੍ਹਾ ਸੁਧਾਰਾ ਦੇਣਾ, ਲੇਟ ਹੋ ਗਿਆ ਸੁਧਾਰਾ ਆਪਣਾ।
ਚੱਲ ਕੋਈ ਨਾ, ਚੱਲੀ ਜਾਣੇ ਦਾ।
ਹੈਂ, ਗੱਲ ਠੀਕ ਹੈ, ਸਾਹਮਣੇ ਚੱਲਦਾ ਲੈ, ਹੋ ਸਾਹਮਣੇ ਚੱਲਦਾ।
ਹਾਂ ਹੂੰ ਆਹ ਸਪਰੇਅ ਹੋ ਗਈ ਸਾਰੀ ਇੱਧਰ।
ਆਹੋ, ਆਹੀ ਰਹਿ ਗਏ ਦੋ ਚਾਰ ਪੰਜ, ਇੱਕ ਤਾਂ ਲਾਤਾ ਉਹਨੇ।
ਆਹ 6 ਪੰਪ ਰਹਿ ਗਏ ਬਸ, 5 ਆਹ ਤਾਂ ਲਾਤਾ, 5 ਪੰਪ ਰਹਿ ਗਏ।
ਉਹ ਫਿਰ ਤਾਂ ਅੱਧੇ ਘੰਟੇ ਦਾ ਕੰਮ ਹੋਣਾ।
ਬਾਈ ਨੂੰ ਕਹਿ ਤਾ ਮੈਂ 4 ਕੁ ਦਿਨ ਤੱਕ ਉਹ ਵੀ ਕਰਦੀ ਉੱਧਰ, ਉਹ ਪਰਲੇ ਖੇਤਾਂ ਵੱਲ।
ਕਿਹੜੀ?
ਹੁਣ ਇੱਕ ਵਾਰ ਕਰਾ ਦੇਣੀ, ਜੇ ਦੋ ਸਪਰੇਆਂ ਕਰਨੀਆਂ ਵੀ ਪੈ ਗਈਆਂ ਬਿਮਾਰੀ ਤੇ ਬਚਾਅ ਰਹੂਗਾ।
ਇਹਦਾ ਪਾਣੀ ਬੰਦ ਕਰਦੇ ਫੇਰ ਹੁਣ।
ਪਾਣੀ ਤਾਂ ਬੰਦ ਆ ਜੀਰੀ ਦਾ ਹੁਣ ਬਸ।
ਹੁਣ ਇੱਕ ਵਾਰੀ ਭਰ ਲਈ, ਦੋ ਵਾਰੀ ਲਗਾਤਾਰ ਭਰਤੀ ਇਹ, ਹੁਣ ਫੇਰ
ਹੁਣ ਇੱਕ ਵਾਰ ਸੁਕਾ ਕੇ ਫੇਰ ਲਾ ਦੇਣਾ, ਸੁੱਕਣ ਦੇ 2-4 ਦਿਨ ਹਲੇ।
ਬਸ ਬਸ ਦੋ ਚਾਰ ਦਿਨ ਸੁੱਕਣ ਦੇ, ਸਪਰੇਅ ਮਾਰਦੇ ਖਾਹ ਚ, ਫੇਰ ਜਿੱਥੇ ਉਹ ਕੱਖ ਜਾ ਹੋਇਆ ਇੱਕਣਾ ਫੇਰ ਸਾਫ਼।
ਫੇਰ ਸਾਫ਼ ਕਰ ਦੇਣੇ।
ਬਾ ਇੱਕ ਵੱਜਣੀ ਆ ਹੁਣ, ਉਹਦੇ ਬਾਅਦ ਫਿਰ ਲੋੜ ਨਹੀਂ ਸਪਰੇਅ ਖਾਲ ਚ।
ਦੋ ਸਪਰੇਆਂ ਹੋ ਲੀਆਂ ਬਾਈ ਖਾਲ 'ਚ, ਮਹੀਨੇ ਮਹੀਨੇ ਦਾ ਗੈਪ ਪਾ ਕੇ, ਡੇਢ ਡੇਢ ਮਹੀਨੇ ਦਾ।
ਹੁਣ ਆਏ ਆ ਬਾਈ, ਚਾਹੇ ਬੈਠ ਕੇ ਰੋਟੀ ਖਾ ਲੈ ਖਾਲ ਪਰ, ਹੈ ਕਿ ਨਹੀਂ?
ਹਾਂ, ਸਾਫ਼ ਪਈ ਆ ਖਾਲ ਦਾ ਐਨ।
ਸਾਫ਼ ਪਈ ਐ ਨਾ, ਸਾਫ਼ ਪਈ ਐ ਨਾ।
ਵੱਟ ਦਾ ਹੀ ਪਤਾ ਲੱਗਦਾ ਹੁੰਦਾ
ਨਾ ਠੀਕ ਹੈ।
ਵੀ ਕਿੰਨੇ ਕੁ ਕੰਮ ਆ ਬੰਦੇ।
ਮਿੱਠੂ ਪੈਰ ਖੜਦਾ ਹੈ ਕਿ ਨਹੀਂ? ਹਲੇ ਥੋੜਾ ਘੱਟ ਖੜਦਾ ਹੁਣ ਹਲੇ।
ਬਾਈ ਆ ਗੰਨਾ ਛਲਾਈ ਵਾਲਾ ਬੰਦਾ ਸਾਡਾ ਮਿੱਠੂ।
ਇਹ ਕਹਿੰਦਾ ਸਪਰੇ ਮੈਂ ਕਰਨੀ, ਆ ਜਾ, ਅਸੀਂ ਗਿਆ, ਆ ਜਾ।
ਗੰਨੇ ਪਰ ਵੀ ਕਰਾਉਣੀ ਆ।
ਗੰਨੇ ਤੇ ਗੰਨੇ ਨੂੰ ਕਾਹਦੀ ਕਰਾਉਣੀ ਹੁਣ?
ਗੰਨੇ ਨੂੰ ਜੇ ਉਹ ਨਾ ਹਟੀ ਪੰਮਾ ਕਹਿੰਦਾ ਸਪਰੇਅ ਕਰਨੀ ਪੈਣੀ ਉਹਦੀ।
ਫਿਰ ਦੋ ਕੀ ਡਬਲ ਬਣਾਉਂਗੇ, ਫਿਰ ਡਬਲ ਬਣਾਉਂਗੇ।
ਹੈ ਨਹੀਂ ਨਹੀਂ, ਆਇਓ ਹੋ ਜਾਣੀ ਕਹਿੰਦਾ।
ਹਾਂ, ਹੋ ਜੂਗੀ।
ਸਿੱਧੇ ਸਿਆੜ ਬਾਏ ਬੰਨ ਹੋਏ ਪਏ ਉਹਦੇ।
ਐਨਕਾਂ ਲਾਉਣੀਆਂ ਪੈਣੀਆਂ।
ਕਰਦਾ ਇਹ ਪੂਰਾ ਖਿਲਾਰੀ ਐ ਤਕੜਾ।
ਬਹੁਤ ਠੀਕ ਆ ਫਿਰ, ਬਹੁਤ ਠੀਕ ਹੈ, ਕਰਾ ਦੂੰਗੇ।
ਹਲੇ ਸ਼ਾਮ ਨੂੰ ਕਹਿੰਦਾ ਮੈਂ ਤੂੰ ਹੁਣੀ ਆ ਜਾ, ਮੀਂਹ ਮੂੰਹ ਦਾ ਨਹੀਂ ਪਤਾ ਹੁੰਦਾ ਵੀ ਮੌਸਮ ਠੀਕ ਆ ਹਲੇ।
ਆਹੋ,
ਸ਼ਾਮ ਜਿਹਨੂੰ ਬੱਦਲਬਾਈ ਜੀ ਹੋਣ ਲੱਗ ਜਾਂਦੀ ਆ।
ਹੁਣ ਨਹੀਂ ਆਉਂਦਾ ਦਿੰਦੇ, ਜੇ ਆਊਗਾ ਤਾਂ ਰਾਤ ਨੂੰ ਆਊਗਾ, 5-6 ਘੰਟੇ ਰੱਖ ਲੈਣੇ, ਬਹੁਤ ਹੈ, ਬਹੁਤ ਹੈ, ਹਨਾ?
6 ਘੰਟੇ ਲੰਘੇ ਬਹੁਤ ਆ। ਹੂੰ ਹੂੰ ਆ ਸੁੱਕ ਗਈ ਪਿੱਛੇ ਤਾਂ ਸਾਰੀ ਆ ਤੇ।
ਆਹੋ, ਮੇਰੇ ਸੁੱਕਣੀ ਹੋਇਆ, ਧੁੱਪ ਆ ਹੁਣ। ਇਹ ਤਾਂ ਜੇ ਬੱਦਲ ਬਾਈ ਮੀਂਹ ਨਾਲ ਹੋਵੇ, ਪੈਂਦਾ ਹੋਵੇ, ਫੇਰ ਫਰਕ ਪੈਣਾ ਉਹਨੂੰ।
ਹਾਂ
ਪਰ ਮੈਂ ਕਹਿੰਦਾ ਯਾਰ ਕੋਲੇ ਵਾਲੀ ਨਿਕਲਣ ਲੱਗ ਗਈ ਆ ਜਿਹੜੀ ਹੁਣ ਦੀ ਜਿਹੜੀ ਆ।
ਨਿਕਲਿਆ ਹੀ ਉਹ ਦੇਖ ਵਿੱਚ ਆ, ਨਿਕਲਿਆ ਹੀ ਬਾਈ ਆ ਦੇ ਨਾਲ ਹੀ, ਆ ਦੇ ਆ ਦੇ ਆ ਦੇ ਨਿਕਲਣ ਲੱਗ ਗਈ।
ਹਾਂ ਲੈ ਠੀਕ ਹੈ। ਅੱਛਾ, ਜੀਰੀ ਲੱਗਦੀ ਵੀ ਆ, ਉੱਥੇ ਲਾਉਣ ਲੱਗੇ ਭੌਲ ਲਾਉਂਦੇ ਆ ਜਾਂ
ਬਾਸਮਤੀ ਲਾਉਂਦੇ ਆ।
ਯਾਰ ਬਾਸਮਤੀ ਮੇਰੇ ਹਿਸਾਬ ਨਾਲ ਤਾਂ ਲੇਟ ਹੀ ਆ ਹੁਣ, ਹੈਨਾ?
ਹੁਣ ਤਾਂ ਬਹੁਤ ਟਾਈਮ ਆ, ਜੀਰੀਆਂ ਨਾਲ ਹੀ ਚੜਿਆ ਆਈਆਂ।
ਨਾਲ ਹੀ ਤੇ ਚੜ੍ਹਨੀ ਆ।
ਆ ਤਾਂ ਪਿਛਲੇ ਸਾਲ ਆਪਾਂ ਨੇ 1 ਅਗਸਤ ਨੂੰ ਲਾਈ ਤੀ, 1 ਅਗਸਤ ਨੂੰ ਲਾਈ ਤੀ ਆਪਾਂ ਨੇ।
ਪ੍ਰਧਾਨ ਵਾਲੀ ਨਿਸਰ ਦੀ ਹੋਣੀ ਆ। ਹਾਂ, ਹੁਣ ਅੱਜ ਕਿਆ ਹੋ ਗਿਆ?
26 ਝੱਲੀਆਂ,
ਅੱਜ 1 ਅਗਸਤ ਨੂੰ ਲਾਏ ਤੇ ਕਿਆ ਦਿਨ ਟੱਪ ਕੇ ਦੇਖਤਾ, ਪੰਜੇ ਟੱਪੇ ਨਾ,
5 ਦਿਨ ਟੱਪੇ ਆ। 7 ਤਰੀਕ ਅੱਜ,
ਪੰਜੇ ਟੱਪੇ ਆ।
7 ਦਿਨ ਹੋ ਗਏ। ਹਾਂ, ਲਹਿਰੀ ਪਨੀਰੀ ਲੱਗਦੀ ਉਹ ਹੋ ਜਾਂਦੀ ਆ।
ਉਹ ਪਨੀਰ ਦਾ ਫਰਕ ਆ ਬਾਈ, ਜਿਹੜੀ ਲਹਿਰੀ ਪਨੀਰ ਹੁੰਦੀ। ਹਾਂ, ਜਿਹੜੀ ਉਹ ਲਹਿਰੀ ਲਾਉਂਦੇ ਆ ਉਹ ਐਂ ਤਾਂ ਉਹਨਾਂ ਨੇ ਦੇਖ ਭੌਲੀਆਂ ਦੇ ਉਹਨਾਂ ਦੇ ਤੇਰੇ ਰਿੰਕੂ ਨਾਲ ਲਾਈ, ਉਹ ਕਿਹੜੀ ਲਾਈ?
ਹੂੰ
ਰਿੰਕੂ ਨਾਲ ਲਾਈ ਹੈ ਸਕੂਲ ਕੋਲ।
ਹੂੰ ਹੂੰ ਹਾਂ, ਉਹਨਾਂ ਨੇ ਲਾਈ, ਉਹ ਤਾਂ ਲਗੇਤੀ ਲੱਗੀ 26 ਹਲੇ
ਉਸ ਵੀ ਬੂਝਾ ਕਰ ਗਈ, ਇੱਥੇ ਆ ਗਈ ਬੂਝਾ ਕਰਕੇ ਉਹ ਇਹ ਕਿਆ ਦਿਨ ਹੋਏ ਉਹਨੂੰ।
ਕਰਨਾ ਹੀ ਆ ਉਹਨੇ ਤਾਂ ਟਾਈਮ ਨਾਲ ਲੱਗੀ ਹਲੇ। ਉਹ ਆਪਣੀ ਇਹਦੇ ਨਾਲ ਲੱਗੀ ਦੀ, ਜਿਵੇਂ ਆਪਣੇ ਪਿਛਲੇ ਸਾਲ ਹੋ ਗਿਆ ਤਾਂ 26 ਤਰੀਕ ਨੂੰ ਲੱਗੀ ਆ, ਉਸ ਤਰ੍ਹਾਂ ਲੱਗੀ ਆ ਉਹ।
ਜਿਹੜੀ ਲਹਿਰੀ ਪਨੀਰ ਦਾ ਬਹੁਤ ਫਰਕ ਹੈ। ਹਾਂ ਹਾਂ, ਉਹ ਬੂਝਾ ਕਰ ਗਈ ਤਾਂ ਪਾਣੀ ਦਾ ਫਾਇਦਾ ਹੋ ਗਿਆ ਖਾਲ ਨੂੰ।
ਹੂੰ ਹਾਂ, ਪਾਣੀ ਆ ਦੇ ਸਾਫ ਹੈ।
ਹੈਨਾ? ਉਹ ਵੀ ਪਾਣੀ ਦੇਖਣਾ ਯਾਰ, ਇੱਧਰ ਇੱਧਰਲੇ ਪਾਸੇ ਨਹੀਂ ਆਇਆ ਪਾਣੀ, ਉਹ ਮੈਂ ਸੜਕ ਵੀ ਨਹੀਂ ਦੇਖਿਆ। ਇਹਨਾਂ ਕਹਿਣਾ ਨੂੰ ਘੱਟ ਪੈਂਦਾ, ਪਤਾ ਨਹੀਂ ਕਿਆ ਹੈਗਾ।
ਚੱਲ ਹੁਣੀ ਭੱਜੀ ਆ ਲਾਈਟ ਆ, ਦੇਖ ਕੇ ਸੈੱਟ ਕਰ ਜੀ ਹੁਣ ਦੇਖ ਕੇ ਉਹਨੂੰ।
ਹੁਣ ਮੈਂ ਦੇਖ ਕੇ ਸੈੱਟ ਕਰ ਦੇਣਾ, ਇੱਧਰ ਕਹਿ ਨੂੰ ਵਧਾ ਦੇਣਾ, ਜਿਹੜਾ ਮੈਂ ਪਾਣੀ ਖੜਾ ਤਾਂ ਉਹਨਾਂ ਦਾ ਘਟਾ ਦੇਣਾ ਜਮਾਂ ਹੀ, ਦੂਆ ਮੈਂ ਵਧਾ ਦੇਣਾ, ਠੀਕ ਨਹੀਂ?
ਹਾਂ ਹਾਂ, ਬਸ ਠੀਕ ਠੀਕ ਆ।
ਐਂ ਕਰ ਦਿੰਦਾ।
ਹੂੰ
ਆਉਣੀ ਤਾਂ ਕੱਲ੍ਹ ਨੂੰ ਦਿਨ ਮੈਂ ਹੀ ਆ ਇਹ, ਰਾਤ ਨੂੰ ਤਾਂ ਨਹੀਂ ਆਉਂਦੀ, ਪਰ ਪਤਾ ਵੀ ਕੁਛ ਨਹੀਂ
ਹਾਂ, ਇਹਨੇ ਵੀ ਸੋਹਣਾ ਕੰਮ ਖਿੱਚਤਾ। ਟਾਈਮ ਤਾਂ ਇਹਨੇ ਬਹੁਤਾ ਲਾਇਆ ਨਹੀਂ, 2.5 ਘੰਟੇ ਲਾਏ ਇਹਨੇ 4 ਕਿੱਲਿਆਂ 'ਚ।
ਇਹਨੇ।
22 ਪੰਪ ਲਾਤੇ।
ਹਾਂ, ਬਾਈ ਲੱਗ ਦੇ ਬਾਈ, ਸਾਰੇ ਬਾਈ ਲੱਗਣੇ ਆ, ਸਾਰੇ ਲੱਗਣੇ ਬਾਈ।
ਹਿੰਮਤ ਵੀ ਬਹੁਤ ਹੈ ਬਾਈ, ਪੈਰ ਬਹੁਤ ਕੱਢਦਾ ਏ। 22 ਪੰਪ ਟੋਟਲ
ਫਿਰ ਠੀਕ ਹੈ,
ਲਵਾਤੇ।
ਬਹੁਤ ਹੈ।
ਦਵਾਈ ਦਿਖਾਈ ਤੀ ਪੰਮੇ ਨੂੰ, ਕਹਿੰਦਾ ਇੱਕ ਨੰਬਰ ਦਵਾਈ ਆ, ਕਹਿੰਦਾ ਕਰਾਤੀ।
ਪੰਮਾ ਆਇਆ ਤਾਂ?
ਪੰਮਾ ਸਵੇਰੇ ਘੁਮਾ ਕੇ ਲੈ ਗਿਆ ਉਹਨੂੰ।
ਹਾਂ,
ਉਹਨੇ ਕਿਹਾ, ਕਹਿੰਦਾ ਸਪਰੇਅ ਕਰਾ ਦੇ ਗੋਭ ਦੀ ਸੁੰਡੀ ਦੀ। ਮੈਂ ਦਵਾਈ ਤਾਂ ਰੱਖੀ ਵੀ ਲਿਆ ਕੇ, ਮੈਂ ਟਾਈਮ ਹੀ ਨਹੀਂ ਲੱਗਦਾ, ਮੈਂ ਤਾਂ ਹੀ ਲਿਆ ਫਿਰ ਬੰਦਾ।
ਆਹੋ, ਫਿਰ
ਫਿਰ ਉਹਨੇ ਮੈਨੂੰ ਕਿਹਾ, ਕਹਿੰਦਾ ਹੁਣ ਸੁੰਡੀ ਦੀ ਕਰਨੀ, ਵਿੱਚ ਫੰਗੀ ਸਾਈਡ ਵੀ ਪਾ ਦੀ।
ਟਾਈਮ ਤਾਂ ਲੱਗਦਾ ਤਾਂ ਬੱਦਲ ਕਰਕੇ ਤਾਂ।
ਫਿਰ ਐਮੀ ਸਟਾਰ ਟੌਪ ਵਾਲਾ ਸਲਟ ਪਾਤਾ, ਐਮੀ ਸਟਾਰ ਟੌਪ।
ਪਿਆ ਤਾਂ।
ਹਾਂ, ਰੱਖੀ ਵੀ ਪਈ ਤੀ ਮੇਰੇ ਕੋਲ ਦੋ ਸੀਸੀਆਂ ਪਿਛਲੇ ਬਚੀਆਂ ਨੀ ਤੀਆਂ ਕਣਕ 'ਚ ਉਹ।
ਅੱਛਾ, ਆਹੋ, ਉਹ ਵਿੱਚ ਪਾਤੀ ਥੋੜੀ ਥੋੜੀ।
ਹਾਂ, ਮੈਂ ਹਾਂ ਕਹਿੰਦਾ ਪਿਆ ਪਾ ਦੇ ਬਸ।
ਠੀਕ ਹੈ,
4 ਕਿੱਲਿਆਂ ਦੀ ਦਵਾਈ ਵੀ ਰਲਾ ਕੇ ਪੂਰੀ ਕਰੀ ਐ ਤਸੱਲੀ ਵਾਲੀ। ਐਮੀ ਸਟਾਰ ਟੌਪ ਵੀ ਪਾਤੀ ਵਿੱਚ।
ਠੀਕ ਹੈ। ਉਹਨੂੰ ਗੰਨੇ ਨੂੰ ਬਣਾ ਦੇ, ਇਹਨਾਂ ਨੂੰ ਕਹਿ ਕੂਗੇ ਹਵਾ ਹਵਾ ਦਾ ਨਹੀਂ ਪਤਾ, ਉਹਨੇ ਗਿਰ ਜਾਣਾ ਗੰਨੇ ਨੇ।
ਬਣਾ ਦਿੰਦੇ, ਬਣਾਉਂਦੇ ਆ।
ਠੀਕ ਨਹੀਂ ਗੱਲ
ਚੱਲ ਦੇਖ ਤੂੰ ਜਾ ਕੇ ਉੱਧਰ ਕੰਮ ਟਰੈਕਟਰ ਉਹ ਕਰਨਾ, ਉਹ ਛੱਡ ਕੇ ਆਉਣੀ ਉਹਦੀ ਸ਼ਟਰਿੰਗ ਜੀ ਹਲੇ ਕਹਿੰਦਾ।
ਹੈ? ਸ਼ਟਰਿੰਗ ਤਾਂ ਮੈਂ ਛੱਡ ਆਊਂਗਾ ਇੱਕ ਤਾਂ।
ਫੌੜ ਨਾਲ ਲੈ ਜਿਓ।
ਤੂੰ ਮੇਰੀ ਗੱਲ ਸੁਣ ਯਾਰ, ਇੱਕ ਪਾਸੇ ਤਾਂ ਮੈਂ ਦੇਊਂਗਾ ਸਾਜੇ ਦੀ ਸੰਧਾਰਾ, ਇੱਕ ਪਾਸੇ ਤੂੰ ਦੇ ਆਈ, ਸਾਰੇ ਪਾਸੇ ਘੁੰਮ ਜਾ, ਇੱਧਰ ਨੂੰ ਆਈ ਕਿਹੜਾ ਦਿਆ ਫਿਰ।
ਹੂੰ। ਮੈਂ ਦੇ ਆਉਣੀ ਆ ਫਿਰ ਕੱਲ।
ਹੁਣ ਅੱਜ ਨਹੀਂ ਜਾ ਹੋਣਾ ਸਾਤੇ, ਅੱਜ ਨਹੀਂ ਜਾ ਹੋਣਾ, ਅੱਜ ਆਪਣਾ ਕੰਮ ਹੀ ਨਿਬੇੜ ਲਾ।
ਅੱਜ ਦੀ ਕਿੱਥੇ ਜਾ ਹੋਣਾ, ਕੱਲ੍ਹ ਨੂੰ ਜਾਊਂਗਾ।
ਠੀਕ ਨਹੀਂ?
ਹੂੰ।
ਠੀਕ ਹੈ, ਮੈਂ ਚਲੇ ਜਾਊਗਾ। ਇੱਕ ਪੰਪ ਸੁਣਾ ਨਾ,
ਸਪਰੇਅ ਦੇਖਿਆ ਸੋਹਣੀ ਕਰਦਾ ਇਹ।
ਇਹ ਤਾਂ ਬਹੁਤ ਵਧੀਆ ਕਰਦਾ।
ਹੁਣ ਆਪਣੀ ਬਾਲਟੀ ਨਾਲੇ ਲੈ ਕੇ ਰੱਖ ਕੇ ਦਵਾਈ ਪਾ ਕੇ ਉਧਰ ਦੇ ਵੀ ਪੰਪ ਭਰ ਕੇ ਚੱਕ ਕੇ ਲਿਆਉਂਗਾ ਆਪੇ।
ਠੀਕ ਹੈ ਨਾ?
ਇੱਧਰ ਤੇ ਹੁਣ ਦਵਾਈ ਲੈ ਗਿਆ, ਫਿਰ ਬਾਲਟੀ 'ਚ ਪਾ ਕੇ ਨਾਲ ਉਹ ਟੰਗੀ ਜਾਂਦਾ ਬਾਲਟੀ।
ਉਧਰ ਪੰਪ ਭਰ ਲੈਣਾ ਪਾਣੀ ਪਾਣੀ ਕਿੱਥੇ ਹੈ ਫਿਰ ਉੱਥੇ?
ਹਾਂ, ਕਹਿੰਦਾ ਮੈਂ ਤੇ ਖਾਲੀ ਦੀ ਆ ਹੁਣ ਉਧਰ ਤੇ। ਵਿੱਚ ਪਾਣੀ ਜੀਰੀ 'ਚ ਪੂਰਾ ਪਾਣੀ ਹੈ।
ਉੱਥੇ ਤੇ ਭਰ ਲਿਆਉਣਾ ਉਹਨੇ ਹੈ।
ਹਾਂ, ਆ ਕਿਹੜੇ ਨੇ ਖਾਲ ਤੇ ਕਰੀ ਆ, ਜੀਰੀ 'ਚੋਂ ਹੀ ਕਰੀ ਭਰ ਭਰ ਕੇ।
ਹਾਂ, ਉੱਧਰ ਉੱਧਰ ਤੇ ਭਰ ਲਿਆ ਫਿਰ, ਫੁੱਲ ਸਿਰੇ ਲੱਗਿਆ ਪਾਣੀ,
ਪਾਣੀ ਸਿਰੇ ਆ, ਸਾਰੇ ਕਿਆਰਾਂ 'ਚ ਪੂਰਾ ਪਾਣੀ ਖੜਾ। ਕਹਿੰਦਾ ਇਹਨੂੰ ਹੁਣ ਹਵਾ ਲਵਾ ਦਿਓ।
ਮੈਂ ਹਵਾ ਲਵਾ ਦਿੰਦੇ ਆ ਹੁਣ।
ਹੂੰ।
10 ਵੀ ਕੱਦ ਸੋਹਣਾ ਕਰ ਗਈ ਯਾਰ ਆਹ
ਆਹ 10 ਖੜੀ ਆ ਬਾਈ, ਇਹ ਵੀ ਸੋਹਣੀ ਆ ਜੀਰੀ ਬੀਜ।
ਇਹ ਵੀ ਵਧੀਆ ਹੈ।
ਠੀਕ ਆ, ਬੀਜ ਇਹ ਵੀ 10 ਵੀ ਬਰਾਬਰ ਆ ਨਾ।
ਪੱਤਾ ਤਾਂ ਹੁਣ ਪੀਲਾ ਜਿਹਾ ਕਰ, ਪਤਾ ਇਹ ਪੱਤਾ ਰਹਿ ਗਿਆ ਜੀ, ਇਹਦੇ ਪੀਲਾ ਜਿਹਾ ਹੋ ਗਿਆ ਦੇਖ ਉੱਪਰ ਤੇ। ਆਹ ਆਪਣੇ ਵੀ ਹੋਇਆ ਪਿਆ ਉਹਦੇ, ਹੈਨਾ?
ਚੱਲ ਇਹ ਤਾਂ ਕੁਛ ਨਹੀਂ ਹੋ ਜਾਣਾ ਸੈੱਟ। ਹੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਲੋ ਬਾਈ, ਅੱਜ ਮੋਟਰ ਦਾ ਬਾਈ ਤਾਰ ਤੀ ਸ਼ਟਰ ਜੀ, ਲੈਂਟਰ ਖੋਲਤਾ, ਮੈਂ ਝਾੜਾ ਤਾਂ ਅੰਦਰ ਦਰਖਤ ਹੁਣ ਦੁਬਾਰਾ ਲਾਉਂਗੇ। ਦਰਖਤ ਸਾਰੇ ਹੀ ਮੈਂ ਕਹਿੰਦਾ ਭਰਤੇ ਠਾ ਕੇ, ਇੱਕ ਦੋ ਹੈਗੇ ਬਾਈ ਬਚਾਓ ਕਰਿਆ ਵਾ। ਇੱਕ ਅਮਰੂਦ ਇੱਕ ਅੰਬ ਰਹਿ ਗਿਆ, ਬਾਕੀ ਫਿਰ ਦੁਬਾਰਾ ਲੱਗਣੇ ਆ, ਉਹ ਉੱਚਾ ਕਰਿਆ ਹੁਣ ਇਹ। ਬਾਕੀ ਆਹ ਭਾਈ ਤੁਹਾਨੂੰ ਦੂਰ ਤੇ ਦਿਖਾਉਂਦਾ ਮੋਟਰ ਦਾ ਕਿਆ ਹਿਸਾਬ ਆ ਮਾੜਾ ਜਿਹਾ।
ਇਹ ਆ ਭਾਈ ਮੋਟਰ। ਇੱਥੇ ਆਹ ਟਰੈਕਟਰ ਖੜਾ, ਇੱਥੇ ਨੂੰ ਐਂਟਰੀ ਐ ਸਾਨੂੰ, ਜਿਹਨੇ ਆਉਣਾ ਮੋਟਰਸਾਈਕਲ, ਗੱਡੀ, ਸਕੂਟਰ ਜੋ ਵੀ ਹੈਗਾ ਆਪਣਾ ਆ ਸਕਦਾ। ਠੀਕ ਆ। ਆਹ ਹੋ ਗਈ ਮੋਟਰ, ਆਹ ਨਾਲ ਹੈਗੀ ਰਸੋਈ। ਠੀਕ ਆ। ਆਹ ਇੱਧਰ ਰਸੋਈ ਆ, ਉਹ ਪਰਲੀ ਸਾਈਡ ਜਾ ਕੇ ਹੈਗਾ ਆਪਣਾ ਚਬੱਚਾ। ਚਬੱਚਾ ਚ ਕਹਿੰਦਾ ਸਵੀਮਿੰਗ ਪੂਲ ਕਹਿ ਲਓ। 10 ਬਾਈ 6 ਫੁੱਟ ਦਾ ਹੈਗਾ ਬਾਥਰੂਮ। ਇਹ ਹੈਗਾ ਬਾਥਰੂਮ।
ਜੇ ਹੋਈ ਤਾਂ ਵੀ ਦੱਸਦੀ, ਨਹੀਂ ਹੋਈ ਤਾਂ ਵੀ ਦੱਸਦੀ।
ਇਹ ਹੈਗਾ ਆਪਣਾ ਨਹਾਉਣ ਵਾਲਾ ਕੰਮ। ਸੱਚ ਉਹਦਾ ਪਾਣੀ ਕਿੱਥੋਂ ਕੱਢੂਗੇ ਇਹਦਾ?
ਹੈਂ? ਪਾਣੀ ਦਾ ਬਾਈ ਹੁਣ ਇਹਦੀ ਸਕੀਮ ਬਦਲ ਗਈ।
ਹਾਂ।
ਆਹ ਬੰਦ ਕਰਨਾ ਪੈਣਾ ਹੁਣ, ਇਹ ਕਹਿੰਦਾ ਭਰਤ ਪਾਉਣਾ ਉਹ ਥਾਈਂ। ਉਹ ਥਾਈਂ ਆਏ ਵੀ ਆਹ ਇਹਨੂੰ ਆ ਰਹੀ ਹੈ ਬੰਦ।
ਹਾਂ।
ਵੀ ਇੱਥੇ ਕਰਾਈ ਹੁਣ ਮੌਕਾ। ਇੱਥੇ ਆਏ, ਇੱਥੇ ਜਿਹੜਾ ਹੁਣ ਪਾਣੀ ਇਹ
ਉਹ ਵੀ ਠੀਕ ਹੈ ਨਾ। ਉਹ ਤੇਰੀ ਜਿਹੜੀ ਖਾਲ ਆ, ਉਹ ਖਾਲ ਲਿਆ ਉੱਥੇ ਤੇ ਆਇਆ।
ਹਾਂ।
ਉਹ ਕੁਝ ਨਹੀਂ ਕਰਨੇ ਦੀ ਲੋੜ।
ਖਾਲ ਚ ਗੇਰ ਲਾ।
ਜਿੰਨਾ ਭਰਤ ਪਾਉਣਾ ਏ ਉਰੇ ਤੇ 8 ਇੰਚੀ ਪਾਈਪ ਦੱਬ ਦੋ।
ਉਰੇ ਤੇ।
ਇੱਥੇ ਤੇ ਐਂ ਕਰਕੇ। ਬਸ।
ਉਹ ਇਹਦਾ ਪੰਗਾ ਪੈਣਾ ਇਹਦਾ, ਜਿਹੜਾ ਕਿੱਥੇ ਵਾਲਾ ਖਾਲੀ
ਇਹ ਵੀ 4 ਇੰਚੀ ਦੱਬ ਦੋ।
ਉੱਥੀ ਨੂੰ ਇਹ।
ਹੋਰ ਕਿਆ, ਉਹਦੇ ਵਿੱਚੇ ਪਾ ਦੀ ਚਾਹੇ ਤਾਂ, ਤਾਂ ਵੀ ਕੋਈ ਨਹੀਂ।
ਉਹ ਪਾਈਪ ਉੱਥੇ ਨੂੰ ਕੱਢ ਦੋ ਖਾਲ ਚ ਨੂੰ ਸਿੱਧਾ।
ਫਿਰ ਉਹਨੂੰ ਬੰਦ ਕਰ ਦੇਵੇ ਤੇ ਥੱਲੇ ਕੱਢੇ। ਤਾਂ ਹੀ ਫਾਇਦਾ ਫਿਰ, ਤਾਂ ਹੀ ਪਾਣੀ ਨਿਕਲੂ ਇਹਦਾ।
ਆਹੋ, ਉਹਦੇ ਵਿੱਚ ਵੀ ਪੈ ਸਕਦਾ, ਉਹ ਤਾਂ ਕੋਈ ਗੱਲ ਨਹੀਂ।
ਫੇਰ ਉਹ ਵੀ ਪਾਈਪ ਚ ਪਾ ਦੇਵੇ, ਠੀਕ ਨਹੀਂ ਗੱਲ?
ਭਰਤ ਕਿੰਨਾ ਪਾਉਣਾ ਉਰੇ, ਉਰੇ ਤੱਕ ਪਾਉਣਾ?
ਭਰਤ ਦਾ ਨਾ, ਨਾ, ਇੰਨਾ ਤਾਂ ਨਹੀਂ ਆਉਣਾ, ਇੰਨਾ ਕੁ ਆਊਗਾ।
ਫਿਰ ਇਹਦਾ ਕਿਆ ਫਾਇਦਾ?
ਇੰਨਾ ਵੀ ਨਹੀਂ ਪੈਣਾ ਹੈਗਾ, ਇਹ ਤੇ ਬਰਾਬਰ ਚ ਹੀ ਰਹਿਣਾ।
ਇੰਨਾ ਕੁ ਰੱਖਣਾ, ਘੱਟੇ ਰੱਖਣਾ ਖੇਤ 'ਚ। ਇੰਨਾ।
ਉਰੇ ਵੀ ਠੀਕ ਹੈ, ਕਾਹਨੂੰ ਤੋੜਨਾ।
ਹੈਂ?
ਉਰੇ ਵੀ ਠੀਕ ਹੈ ਆ, ਇੰਨਾ ਦਾ ਤਾਂ ਭਰਤ ਨਹੀਂ ਪੈਣਾ ਹੈਗਾ। ਜੇ ਇਹਦਾ ਕਹਿ ਤੂੰ ਇਹ ਚ ਪਾਈਪ ਪਾ ਕੇ ਗਾਹਾਂ ਕੱਢ ਦੇ।
ਉਰੇ ਵੀ ਪਾਈਪ ਨਾ ਖੜਾ ਕਰ, ਉਰੇ ਹੌਦੀ ਬਣਾ ਦੇ ਛੋਟੀ ਜਿਹੀ ਐ।
ਹਾਂ, ਉਹ ਚ ਪਾਣੀ ਗਿਰੇਗਾ।
ਦੱਬ ਦੂ, ਚਾਹੇ ਪਾਣੀ ਗਿਰੇ, ਆ ਵੀ ਪਾਣੀ ਇਹਦੇ ਚ ਗੇਰ ਦੇ, ਉੱਥੇ ਪਾਈਪ ਕੱਢ ਦੇ ਪਰਲੇ।
ਨਾ, ਨਾ, ਫਿਰ ਪਾਣੀ ਇੱਥੇ ਕਾਹਨੂੰ ਪਾਈਪ ਕੱਢਣਾ, ਇੱਥੇ ਖਾਲ ਮੈਂ ਕੱਢ ਦੇ, ਇੱਥੇ ਨੂੰ ਮੈਂ। ਇੱਥੇ ਖਾਲ ਆਉਣੀ।
ਖਾਲ ਚ ਕੱਢ ਲਾ।
ਠੀਕ ਨਹੀਂ ਗੱਲ?
ਨਾ, ਗਿਰਨਾ ਤਾਂ ਖਾਲ ਚ ਹੈ, ਖੇਤ ਮਾ ਨਹੀਂ ਗਿਰਨਾ ਸਿੱਧਾ।
ਬਾਈ ਯਾਰ, ਉਰੇ ਤੇ ਵੀ ਜਿਆਦਾ ਇੱਥੇ ਤੱਕ ਐ ਭਰਤ ਪੈਣਾ ਸਾਰਾ, ਇੱਕ ਸਾਰ ਕਵਰ ਹੋ ਜਾਣਾ ਇਹ। ਤਾਂ ਹੀ ਗੱਡੀ ਗੁੱਡੀ ਕੁਝ ਵੀ ਉਹ ਉੱਥੇ ਕੱਢ ਪਾਈਪ।
ਖੜੇ ਕਰੂੰਗਾ। ਉੱਥੇ ਕੱਢਦੀ ਹੈ।
ਜੇ ਸਾਰੀ ਕਵਰ ਹੀ ਕਰ ਦੇਣਾ, ਫਿਰ ਖਾਲ ਕਿੱਥੇ ਰੱਖੂੰਗਾ ਤੂੰ ਉਰੇ?
ਆਹ, ਉੱਥੇ ਕੱਢ ਦਿੰਦੇ ਆ, ਤਿਰਛਾ ਹੀ ਲਾ ਦੇਣਾ ਇਹ।
ਤਿਰਛਾ ਲਾ ਲਾ।
ਠੀਕ ਨਹੀਂ ਗੱਲ? ਤਿਰਛਾ ਲਾ ਦਿੰਦੇ ਆ।
ਹੁਣ ਜਦ ਆਹ ਕਵਰ ਚੀਜ਼ ਹੋ ਜਾਣੀ, ਫਿਰ ਤਾਂ ਖਾਲ ਥੋੜਾ ਗੱਭੇ ਰੱਖੂਣੀ।
ਤੇਰੇ ਦਰਖਤ ਵੀ ਬਾਹਰ ਲੱਗਣੇ ਸਾਰੇ।
ਹੈਂ? ਦਰਖਤ ਤਾਂ ਲੱਗਣੇ ਹੀ ਆ ਦੁਬਾਰਾ। ਦਰਖਤ ਪਹਿਲਾਂ ਇਹਨੇ ਕਾਹਲੀ ਕਰਕੇ ਨਾ ਲਾਉਣੀ ਸੀ।
ਅੰਬੀਆਂ ਦੇ ਲੈ।
ਅੰਬੀ ਲੱਗ ਗਈ ਨਾ?
ਆ ਲੱਗੀ ਮੈਂ।
ਦੇਖ ਤਾਂ ਸਹੀ, ਉੱਪਰ ਭਰਿਆ ਪਿਆ।
ਆ ਭਰਿਆ ਪਿਆ।
ਅੱਛਾ, ਬੂਰ ਆ ਗਿਆ ਤਾਂ।
ਤੋੜਨੇ ਵਾਲੀ।
ਕਦ ਪੱਕੂਗਾ ਇਹ, ਕਦ ਕਿਆ ਹੋਊਗਾ ਇਹਨੂੰ?
ਇਹਨੂੰ ਭੋਰ ਦੇ।
ਇਹ ਦੂਆ ਹਾਈਬ੍ਰਿਡ ਲਾਇਆ ਇਹ। ਇਹ ਨਹੀਂ ਚੀਜ਼ ਠੀਕ ਹੈਗੀ।
ਸਦਾ ਬਹਾਰ ਹੈ ਇਹ।
ਸਦਾ ਬਹਾਰ, ਇਹਨੇ 2 ਸਾਲ ਨਹੀਂ ਕੱਢਣੇ।
ਹਾਈਬ੍ਰਿਡ ਲਾਇਆ ਗਲਤ।
2 ਸਾਲ ਮਸਾਂ ਕੱਢ।
ਉਹ ਇਹਦਾ ਮੇਰੀ ਸੁਣ ਗੱਲ, ਪਹਿਲਾਂ ਪਾ ਭਰਤ ਪਾ, ਸਾਰਾ ਇੱਕ ਬਰਾਬਰ ਕਰ ਲਾ, ਉਹਦੇ ਬਾਅਦ ਫਿਰ ਉਹਨੂੰ ਖਾਲ ਪਾ, ਹੇਠਾਂ ਲਾ ਕੇ ਨਾ, ਉਦਾਂ ਹੀ ਐਂ ਖਾਲ ਬਣਾ ਦੇ ਵੀ ਪਾਣੀ ਲਾਉਣਾ ਸੌਖਾ ਔਖਾ ਰਹੇ।
ਬਸ।
ਠੀਕ ਨਹੀਂ? ਸਾਰਿਆਂ ਪਰ ਨਾਲੇ ਹੋ ਜੂਗੀ ਤੇਰੀ ਗੋਲ ਹੋ ਜੂਗਾ, ਐ ਬਾਉਂਡਰੀ ਹੋ ਜੂਗੀ।
ਨਾਲੇ
ਜਿੰਨਾ ਖੇਤ ਰੱਖਣਾ ਖੇਤ ਰੱਖ ਲਾ, ਉਹਦੇ ਖੇਤ ਦੇ ਮਤਲਬ ਐ ਨਾਲ ਨਾਲ ਲਾ ਦੇ।
ਨਾਲ ਨਾਲ ਨਹੀਂ ਲੱਗਣਾ ਗੱਗੇ।
ਸਰਹੱਦ ਪਰ ਲਾ ਦੇ, ਉਹ ਤਾਂ ਕਹਿਣਾ ਮੈਂ ਤੈਨੂੰ।
ਘੱਟੋ ਘੱਟ ਜੇ ਤਾਂ ਖੇਤ 'ਚ ਨਾ ਤੈਨੂੰ ਗੱਠਾ ਛੱਡ ਕੇ ਲਾਉਣਾ ਪੈਣਾ। ਇਹਨਾਂ ਦਾ ਕੋਈ ਪਤਾ ਨਹੀਂ ਇਹਨਾਂ ਨੇ ਕਦਣਾ ਤੇਰੀ ਉਹ ਕਰ ਦੇਣੀ, ਇੱਥੇ ਗੰਨਾ ਬੀਜਣਾ ਜਿੱਦਣ ਇਹਨਾਂ ਨੇ ਤੇਰੀ ਅਲਟਰਾਜਨ ਸੁੱਟ ਦੇਣੀ, ਸਭ ਬੂਟੇ ਜਿਹੇ ਸੌ ਲਾ ਦੇਣੇ ਇਹਨਾਂ ਨੇ।
ਉਹ ਨਾ ਨਾ, ਉਹਦਾ ਦੂਰ ਕਰਨਾ, ਉਹਦਾ ਆਪਾਂ ਨੇ ਉਹ ਕਰ ਦੇਣੀ ਯਾਰ, ਡੰਡੇ ਲਾ ਕੇ ਮਾਰਕਿੰਗ ਕਰ ਦੇਣੀ, ਇਹ ਦੂਰ ਰੱਖਣੇ।
ਆ ਦੇਖ ਤੈਨੂੰ ਆ ਜਾਵੇ
ਹਾਂ, ਇਹਨਾਂ ਦਾ ਕੋਈ ਪਤਾ ਨਹੀਂ ਉਹਦਾ ਯਾਰ, ਗੱਠਾ ਦੂਰ ਚਾਹੀਦੀ ਬਾਈ ਅਲਟਰਾਜਨ ਤਾਂ ਦਰਖਤਾਂ ਤੇ।
2 ਫੁੱਟ ਫੁੱਟ ਨਹੀਂ, 2-3 ਫੁੱਟ ਦੂਰ ਰੱਖਣੇ। 3-3 4-4 ਫੁੱਟ ਦੂਰ ਦੂਰ ਕਰਨੇ ਇਹ, ਉਹਦੇ ਬਾਅਦ ਮਾਰਨੀ ਬਾਉਂਡਰੀ, ਉਹਦੇ ਅੰਦਰ ਲਾਉਣੇ
ਮੈਂ ਰੱਖ ਤੂੰ ਇਸ ਗੱਲ
ਇਹ ਕਿਤੇ ਉਹਦਾ ਰਿਸ਼ਤੇਦਾਰ ਹੈ,
ਦਰਖਤ।
ਉਸਲਾ ਸਭ ਤੋਂ ਜ਼ਿਆਦਾ
ਉਹ ਇਹਨਾਂ ਪਰ ਵੀ ਅਸਰ ਕਰ ਦਿੰਦੀ ਆ ਬਾਈ, ਫਲ ਵਾਲਿਆਂ ਪਰ ਵੀ,
ਤਾਂ ਹੀ ਨਾ ਨਾ ਯਾਰ, ਐਂ ਦੇਖ
ਫੂਲ ਹੁੰਦਾ
ਸਾਰਿਆਂ ਤੇ ਕਰ ਦਿੰਦੀ ਆ ਉਹ।
ਇੱਧਰ, ਮੈਂ ਉਹ ਉੱਥੇ ਦੇਖਦਾ, ਉਹ ਉੱਥੇ ਲਾ ਕੇ ਆਏ ਨਾ, ਐਂ ਗੋ ਬਣਾ ਦੇ, ਗੋ ਬਣਾ ਕੇ ਆਹੀ ਜਿਹੜੀ ਖਾਲ ਆ, ਇਹਦਾ ਪਾਣੀ ਖਾਲ ਚ ਪਾ, ਐਂ ਖਾਲ ਬਣਾ ਦੇ ਨਾਲ ਨਾਲ, ਨਾਲੇ ਗੋਲ ਹੋ ਜਾਊਗਾ, ਨਾਲੇ ਬਾਉਂਡਰੀ ਹੋ ਜਾਊਗੀ।
ਜੇ ਉਹਨੇ ਅਸਰ ਕਰਨਾ ਏ ਤਾਂ ਬੂਟੇ ਨੂੰ ਕਰਦੀ, ਜੇ ਨਹੀਂ ਕਰਨਾ ਤਾਂ ਵਿੱਚ ਪਾਈ ਵੀ ਨਹੀਂ ਕਰਨਾ ਹੈਗਾ। ਪਰ ਅਲਟਰਾਜਨ ਨੇ ਉਹਦੇ ਪਾਸੇ ਹੀ ਰਹਿਣਾ ਪੈਂਦਾ।
ਕਿਆ ਕਹਿੰਦਾ ਲਾਉਂਦਾ ਹੁਣ ਕਹਿੰਦਾ ਮੈਂ ਆਉਂਦਾ ਘਰ ਤੇ।
ਲੈ ਬਾਈ, ਹੁਣ ਤੁਸੀਂ ਦੇਖ ਰਹੇ, ਸਾਨੂੰ ਇੱਕ ਵਾਰ ਇੱਧਰ ਤੇ ਦਿਖਾ ਮੜ ਜਾ, ਖੜ ਜਾ ਸੱਚ।
ਹਾਂ
ਉਹ ਹੁਣ ਦਿਖਾ ਦਈਏ ਪੂਰੀ ਮੋਟਰ ਵੀ ਆਹ ਰਸਤਾ ਸਾਨੂੰ ਉਹ ਦਿਖਾਇਆ ਤਾਂ ਪਹਿਲਾਂ।
ਆਹੋ, ਇੱਧਰ ਵੀ ਇੱਥੇ ਸਹੀ ਆ ਬਾਈ, ਇਹ ਉਰੇ ਸਹੀ ਆ ਭਰਤ, ਇਹ ਇੱਥੇ ਸਹੀ
ਇੱਥੇ ਆ ਸਾਰਾ ਬਣਾ ਦੇਣਾ ਹਾਲੇ।
ਇੱਥੇ ਸਹੀ ਭਰਤ ਪੈਣਾ ਭਾਈ।
ਆ, ਇੰਨਾ ਸਹੀ ਚੌਂਕ ਹੈ ਇਹ। ਇੱਧਰ ਸੜਕ ਨਹੀਂ ਬਥੇਰੀ ਜਗ੍ਹਾ ਛੱਡਤੀ ਹੁਣ ਇੱਕ ਲੱਗੇ ਹੈ।
ਹਾਂ, ਇੱਥੇ ਤੱਕ ਪੈਣਾ, ਇਹਦੇ ਤੇ ਵੀ ਗਾਹਾਂ ਉਰੇ ਤੱਕ ਤੇਰਾ ਖੇਤ ਮੱਲ ਹੋਣਾ, ਮਲਾਹ ਕਿਆ ਕਿਆ ਤੇਰਾ ਗਿਆ।
ਮੈਂ ਗਏ 6 7 5 6 ਵਿਸਵੇ 6 7।
ਹਾਂ, ਜਿਹੜੀ ਆਹ ਇੱਟ ਆ, ਇਹ
ਹਾਂ, ਬਾ ਬਿੱਗਾ ਘਟ ਗਿਆ।
ਵਿੱਗਾ ਘਟ ਗਿਆ ਪੂਰਾ ਕਿੱਲੇ ਚੋਂ।
ਇੱਟ ਦੇ ਨਾਲ ਨਾਲ ਉਰੇ ਲਾਣੀ ਤਾਰ, ਆਏ ਤਾਰ ਲਾ ਕੇ ਉਰੇ ਆਹ ਪੱਟ ਪੁੱਟ ਕੇ ਲਾਣਾ ਘਾਹ, ਸਾਰਾ ਘਾਹ ਲੱਗ ਗਿਆ ਉਦੋਂ ਤੱਕ।
ਹੂੰ
ਉਰੇ ਤੇਰਾ ਪਾਣੀ ਦਾ ਸਿਸਟਮ ਆ ਗਿਆ, ਇਧਰੋਂ ਪਾਣੀ ਹੋ ਗਿਆ।
ਹੂੰ
ਉਹ ਉਧਰ ਵੀ ਉਹ ਤੇਰਾ ਮੂਹਰੇ ਇੱਥੇ ਰਸੋਈ ਆ, ਉਹਦੇ ਮੂਹਰੇ ਵੀ ਘਾਹ।
ਹੂੰ ਹੂੰ
ਫੈਸ ਲੰਬਾ ਹੁਣ ਉਹਨੂੰ ਘੱਟੋ ਘੱਟ ਵੀ ਸਾਲ ਲੱਗ ਜਾਣਾ ਕੰਮ ਚ ਚੱਲਦੇ ਚੱਲਦੇ ਨੂੰ।
ਸਾਲ ਲੱਗਣਾ, ਇਹ ਪੰਚਾਇਤੀ ਕੰਮ ਹੈ, ਪੰਚਾਇਤ ਦੇ ਕੰਮ ਬੜਾ ਸਾਲ ਤਾਂ ਲੱਗਣਾ।
ਹੁਣ ਸਾਲ ਤਾਂ ਲੱਗੂ ਹੀ ਫਿਰ। ਹੋਰ ਕਿ ਹੁਣ ਇੱਕ ਦਿਨ ਭਰਤ ਪਾਇਆ, ਹੁਣ ਭਰਤ ਲੋਡ ਕਰਨਾ, ਫਿਰ ਲੋਡ ਹੋਣਾ ਦਾ ਸਭ ਕੁਝ ਬਣਨਾ, ਫਿਰ ਆਹ ਇੱਟਾਂ ਉੱਟਾਂ ਜਾਂ ਸਭ ਕੁਝ ਸੈੱਟ ਹੋਣਾ, ਇਹ
ਸਾਰਾ ਕੁਝ ਹੈ ਨਾ।
ਸਭ ਕੁਝ ਚੱਕ ਕੇ ਆਊਗੀ, ਮਿੱਟੀ ਦਾ ਹੋਰ ਆਊਗੀ।
ਮਿੱਟੀ ਨਾ ਹੋਰ ਆਉਣੀ ਹੈ, ਮਿੱਟੀ ਹੋਰ ਆਉਣੀ ਹੈ।
ਹਾਂ ਹਾਂ, ਮਿੱਟੀ ਦਾ ਬਹੁਤ ਆਉਣੀ ਆ।
ਮਿੱਟੀ ਨਾ ਕਿਹੜੀ ਹੈ ਮਿੱਟੀ? ਇਹ ਬਹੁਤ ਆਉਣੀ ਆ। ਉਹੀ ਕਹਿੰਦਾ ਮੈਂ ਤੈਨੂੰ, ਜਗ੍ਹਾ ਵਧਾਈ ਜਾਂਦਾ ਨਾਲ ਵਾਲੇ ਨੂੰ ਯਾਰ, ਉਹ ਇੰਨੀ ਜਗ੍ਹਾ ਦੀ ਕੀ ਲੋੜ ਹੈ?
ਹਾਂ ਹਾਂ,
ਆਹ ਟੇਪ ਕਰ ਦੋ ਨਾ ਮੂਹਰੇ ਤੇ, ਮੰਨ ਲਾ ਭਰਤ ਪੈ ਗਿਆ ਤੇਰਾ, ਭਰਤ ਤੇ ਥੋੜੀ ਗਾਹਾਂ ਤੇ ਆਹ ਟੇਪ ਲਿਆ ਖੇਤ ਦੇ ਨਾਲ ਮਿਲਾ ਦੇ।
ਟੇਪਰ ਤੇ ਕਰ ਲਾ ਕੁਝ ਕਰ
ਇੰਨਾ ਭਰਤ ਦਾ, ਹਾਂ ਢਾਲੂ ਜਿਹਾ ਹੋਵੇ ਨਾ ਇੰਨਾ, ਸਾਰਾ ਮੀਂਹ ਵੀ ਤੇਰਾ ਖੇਤ ਮੇ ਜਾਊਗਾ, ਮੀਂਹ ਵੀ ਖੜੂਗਾ ਉਰੇ ਪਾਣੀ।
ਢਾਲੂ ਹੋ ਜਾਣਾ ਉਹਨੇ।
ਐ ਢਾਲ, ਐ ਢਾਲ ਹੋਊਗੀ ਉੱਥੇ ਦਰਖਤ ਲਾ, ਦਰਖਤ ਦੇ ਨਾਲ ਆਪਣਾ ਖੇਤ ਚ ਪਾਣੀ।
ਉੱਥੇ ਨਿਆਣੇ ਨੇ ਹੋਰੇ ਕੰਮ ਕਰਤਾ ਹਰੀ ਸਿੰਘ ਕਹਿੰਦਾ ਸਭ ਨਿਆਣੇ ਨਿਆਣੇ ਗਏ ਆਪਣੇ ਅਮਰੂਦ ਤੋੜਨ, ਬਬਲੇ ਦਾ ਮੋਟਰ ਉੱਪਰ ਚੜ ਕੇ ਉਹਨੇ ਡਰੀਵ ਲਈ ਸਾਲੀ ਛਾਤੀ ਟੁੱਟ ਕੇ ਮੋਟਰ ਥੱਲੇ ਗਿਰ ਗਈ।
ਕੀ ਕਰਦਾ
ਉਹ ਮੋਟਰ ਦੀ, ਬਬਲੇ ਦੀ,
ਕਿਹਦੀ? ਰਾਜੂ ਦੀ?
ਰਾਜੂ ਦੀ
ਰਾਜੂ ਦੀ, ਹਾਂ ਮੋਟਰ ਵਿੱਚ ਗਿਰ ਗਈ ਕਹਿੰਦੇ।
ਹਾਂ, ਅੱਛਾ,
ਹਾਂ, ਉਹ ਮੋਟਰ ਵਿੱਚ ਦੇਖ ਨਿਕਲੂ ਸਾਲੀ ਡਰੀਵ ਗਈ ਹੋਣੀ ਥੱਲੇ।
ਹਾਂ,
ਨਿਕਲ ਜੂਗੀ ਹੁਣ ਯਾਰ,
ਮਿੱਟੀ ਨਿਕਲ ਤਾਂ ਜਾਂਦੀ ਹੈ, ਨਿਕਲ ਤਾਂ ਜਾਂਦੀ ਹੈ, ਮਿਹਨਤ ਬਹੁਤ ਲੱਗਣੀ ਆ ਹੁਣ ਕੱਢਣੇ ਨੂੰ।
ਨਿਕਲ ਤਾਂ ਜਾਣੀ ਬਸ। ਥੱਲੇ ਉਹ ਨਾ ਹੋਈ ਹੋਵੇ, ਕਈ ਵਾਰੀ ਜਿਹੜਾ ਥੱਲੇ ਢੱਕਣ ਹੁੰਦਾ ਉਹ ਨਾ ਟੁੱਟਿਆ ਟੱਟਿਆ ਹੋਵੇ, ਜਾਂ ਤੇਰਾ ਫਿਲਟਰ ਨਾ ਪੱਟਿਆ ਹੋਵੇ।
ਫਿਰ ਤਾਂ ਜੇਠੀ ਲੰਘ ਗਈ ਉਹ।
ਹੈ ਨਹੀਂ, ਹੇਠਾਂ ਨਹੀਂ ਲੰਘਣਾ, ਫਿਰ ਰੇਤਾ ਭਰ ਜਾਂਦਾ ਹੁੰਦਾ।
ਹੂੰ
ਰੇਤਾ ਭਰ ਜਾਂਦਾ ਥੱਲੇ। ਜੇ ਹੁਣ ਜਾਲੀ ਭੰਤੀ ਉਹਨੇ, ਫਿਲਟਰ ਭੰਤਾ, ਜਾਂ ਥੱਲੇ ਢੱਕਣ ਤੋੜਤਾ,
ਜੇ ਫਿਰ ਰੇਤਾ ਭਰ ਜਾਣਾ, ਫਿਰ ਰੇਤਾ ਭਰ ਜਾਣਾ।
ਹੂੰ
ਫਿਰ ਉਹ ਵਾਲਾ ਮਾਰਦਾ ਪਾਣੀ ਉੱਪਰ ਨੂੰ, ਰੇਤਾ ਭਰ ਦੇਣਾ, ਫਿਰ ਮੋਟਰ ਵੀ ਬਹੁਤ ਔਖੀ ਨਿਕਲਦੀ ਹੈ।
ਫਿਰ ਸਮਝ ਲੈ ਇੱਕ ਲੇਖੇ ਦੀ ਪੱਟ ਕੇ ਦੁਬਾਰਾ ਨਿਕਲਣੀ ਐ ਪੂਰਾ ਜ਼ੋਰ ਲਾ ਕੇ।
ਬੋਰ ਵੀ ਪਲਾਸਟਿਕ ਦਾ ਬਾਈ ਕਿੱਥੇ ਪੱਟਣਾ।
ਬੋਰ ਤਾਂ ਨਹੀਂ ਪੱਟ ਹੋ ਜਾਂਦਾ ਇਹਦਾ।
ਹਾਂ, ਲੈ ਉਹਨੇ ਇੱਥੇ ਆਉਂਦਾ, ਇਹਨੇ ਬੱਲਬ ਦੇਖ ਲਿਆ ਹੁਣ, ਬੱਲਬ ਸਾਲਾ ਫਿਊਜ਼ ਹੈ ਹੋ।
ਆ ਪੰਗਾ ਖੜਾ ਹੋ ਜਾਂਦਾ। ਪਤਾ ਨਹੀਂ ਹੁਣ।
ਬਿੰਦਰ ਫੋਨ ਨਹੀਂ ਚੱਕਦਾ।
ਚਲਾਓ ਇਹਨਾਂ ਕੇ, ਇਹਦਾ ਮਹੂਰਤ ਤਾਂ ਕਰ ਲਈ ਯਾਰ।
ਚਲਾ ਜਾਣ ਦੇ ਹੁਣ ਸਰੇ।
ਇੱਟਾਂ ਦਾ ਪਈਆਂ ਵਿੱਚ, ਮੂਰਤ ਗੱਲ ਆ।
ਚਾ ਕੋਈ ਨਹੀਂ ਮੂਰਤ।
ਇੱਟਾਂ ਤਾਂ ਹੁਣ ਵਿੱਚ ਵੜ ਕੇ ਕੱਢੂੰਗਾ ਤਾਂ ਹੀ ਨਿਕਲਣੀਆਂ ਉਹ।
ਮੈਂ ਇੱਕ ਵਾਰੀ ਇਕੱਠਾ ਭਰ ਰਿਹਾ, ਬਾਹਰ ਨਹੀਂ ਪਾਣੀ ਕੱਢਣਾ ਇਹਦਾ।
ਇੱਕ ਵਾਰ ਇਹਦਾ ਰੰਗ ਵੀ ਹੋਣਾ ਇਹਨੂੰ।
ਉਹ ਬਾਹਰ ਵੀ ਨਿਕਲ ਗਿਆ ਤਾਂ ਵੀ ਗਿਆ।
ਉਹ ਕਾਹਨੂੰ ਗਿੱਲਾ ਕਰਨਾ ਉਰੇ ਹਲੇ?
ਉਹ ਲੈ, ਕੱਲ ਮੀਂਹ ਪੈ ਗਿਆ ਤੇ ਜ਼ਿਆਦਾ ਚਾਰ ਕਣੀਆਂ ਫੇਰ।
ਉਹ ਥੱਲੇ ਖਾਰ ਪਾਣੀ ਨਾ ਥੱਲੇ ਨੇ।
ਲੈ ਬਹਾਨੇ ਸੁਣ ਲੈ ਇਹਦੇ।
ਹਾਂ।
ਚਲੋ ਪੱਪਾ ਭਰਤਾ ਸਹੀ, ਬਾਅਦ ਦੀ ਬਾਹਾਂ ਦੇਖੂੰਗਾ। ਇਹਨੂੰ ਭਰ, ਨਾਲੇ ਇਹਨੂੰ ਨਹਾਈਏ, ਨਾਲੇ ਸਾਫ਼ ਕਰੀਏ ਇਹ ਚੋਂ।
ਹੁਣ ਛੱਲੇ ਦਾ ਸ਼ਟਰਿੰਗ ਛੱਡਣ ਤੇ ਉਹ ਕਹਿੰਦਾ ਬੰਦ ਹੋ ਗਈ ਉੱਥੇ ਦੁਕਾਨ।
ਛੱਲੇ ਨਹੀਂ ਚੱਲੇ।
ਚੱਲੇ ਤੇ
ਹਾਂ।
ਲਾਈਟ ਨਹੀਂ ਹੈਗੀ।
ਲਾਈਟ ਕਿਆ ਕਿਆ ਦੇਖਿਆ ਤੈਂ?
ਤੇ ਬੱਲੇ ਮੈਂ ਦੇਖਿਆ ਬੱਲੇ ਫਿਊਜ਼ ਹੋਇਆ ਪਿਆ ਉਹ।
ਬੱਲਮ।
ਬੱਲਾ ਦਾ ਫਿਊਜ਼ ਆ ਉਹ।
ਹਾਂ।
ਹਾਂ, ਜਾ ਭੱਜ ਜਾ ਪਿੱਛੇ ਫਿਰ।
ਹਾਂ,
ਸਤਿ ਸ਼੍ਰੀ ਅਕਾਲ ਜੀ।
ਆਪ ਤਾਂ ਆਪ ਕਹਿੰਦਾ ਤੈਨੂੰ ਇਹ ਕਹਿੰਦਾ ਦੇਖੋ ਰੂ ਵੜਦਾ ਹੁੰਦਾ, ਕਹਿੰਦਾ ਬੱਲੋ ਦੇਖ ਕੇ ਭੱਜਿਆ ਆ।
ਮਾਸੜ ਦੀ ਮੋਟਰ ਮੈਂ ਲਾਈਟ ਦੇਖਣੀ ਸੀ।
ਮੈਂ ਤਾਂ ਪਹਿਲੇ ਦੇ ਲਿਆ, ਮੈਂ ਫੋਨ ਮਾਰਿਆ ਖੇਖ ਜਾ ਫੋਨ ਫੋਨ ਕਰਦੇ ਤੇ ਇੱਧਰ ਬਿੰਦਰ ਫੋਨ ਹੀ ਚੱਕਦਾ, ਕਹਿੰਦਾ ਦੁਕਾਨ ਪਰ ਹੈ।
ਹੈ ਨਹੀਂ, ਬੰਦ ਹੈ ਦੁਕਾਨ ਇਹਦੀ।
ਹੁਣ ਕਰਕੇ ਆਉਣਾ ਫਿਰ।
ਫਿਰ ਕਰ ਗਿਆ ਹੁਣ, ਫਿਰ ਲੰਘ ਗਿਆ ਹੋਣਾ ਉਹ।
ਜਾਂ ਮਾੜਾ ਕਿੱਡਾ ਮਾਰੇ ਜਾ ਦੇਖ
ਜਾਂ ਮੈਂ ਜਾਵਾਂ? ਨਹੀਂ, ਫਿਰ ਖੜ ਜਾ, ਜਾਊਂਗਾ।
ਜਾਏ ਹੁਣ ਦੇ ਨੂੰ।
ਜਾ ਲੜ ਜਾ, ਜਾ।
ਮੈਂ ਚਲਾਉਂਦਾ ਜਾ ਕੇ, ਜਾ ਤੂੰ ਜਾ, ਮੈਂ ਪਾਣੀ ਦੇਖਿਆ ਕਿੰਨੇ ਕੁ ਸਪੀਡ ਨਾਲ ਨਿਕਲਦਾ।
ਪਾਣੀ ਤੇ
ਉਹ ਅਸੀਂ ਦੇਖ ਲੈਣੇ।
ਉਹ ਜਾ ਸਪੀਡ ਭੱਜ ਜਾ, ਦੌੜ ਦੇ ਸਪੀਡ
ਤੈਨੂੰ ਦਿਖਾ ਦਿੰਦੇ, ਤੈਨੂੰ ਵੀਡੀਓ ਮੈਂ ਦੇਖ ਲਈ ਪਾਣੀ ਜੇ ਹੋਈ ਲਾਈਟ।
ਜਾ।
ਕਿਤੇ ਮੂੰਹ ਸਵਾਰਿਆ ਵੀ ਰਹਿ ਪਏ ਗਾਹਾਂ ਲਾਈਟ ਹੋਵੇ ਨਾ।
ਦੇਖਣੀ
ਮੈਂ ਤਾਂ ਸੀ ਦਵਾਈ ਲੱਗਦੀ ਨਹੀਂ, ਪਰ ਮੈਂ ਦਵਾਈ ਪਾਉਂਦਾ ਤਾਂ ਪੰਪ 'ਚ, ਉਹ ਮੇਰੇ ਤੇ ਹੱਥ ਲੱਗ ਗਿਆ ਮੂੰਹ।
ਜਦ ਤੈਂ ਤੇਰੇ ਆਉਣ ਦੇ ਪਹਿਲਾਂ ਆਇਆ ਪਾਣੀ ਨਹੀਂ ਆਉਣਾ।
ਤੇਲ ਹੀ ਤਾਂ ਲੱਗਦਾ, ਤੇਲ ਹੀ ਤਾਂ ਲੱਗਦਾ।
ਹੈਂ, ਗਲਤੀ ਹੋ ਗਈ, ਕਰਤੀ ਦਵਾਈ ਮੇਰੀ ਠਾਲ ਕੇ ਆਏ ਆ ਹੁਣ।
ਉਹ ਅੱਜ ਜਾਊਂਗਾ ਮੋਟਰ ਚਲਾਉਣ, ਅੱਜ ਜਾਊਂਗਾ ਮੋਟਰ ਚਲਾਉਣ ਤੇ ਜਾ।
ਹੈਂ, ਕਿੱਥੇ ਮੋਟਰ ਚੱਲਿਆ ਹੁਣ?
ਹੁਣ ਆਏ ਕਰੀ, ਤੈਨੂੰ ਦੱਸੂਗੇ ਅਸੀਂ।
ਉੱਥੇ ਹੀ ਖੜੀ।
ਢੱਕਣ ਉਹੀ ਖੋਲਦੀ ਬਸ,
ਹੈ।
ਉਹਨੂੰ ਚਲਾ ਦੀ ਬਾਅਦ ਵਿੱਚ ਧਾਨਾਂ ਨੂੰ।
ਢੱਕਣ ਖੋਲਦੀ ਤਾਂ ਨਾਲੇ ਸੁੱਤੇ ਪਏ ਧਾਨ।
ਅੱਛਾ, ਚਲਾ ਦੇਣੀ।
ਹਾਂ
ਉੱਥੇ ਖੜ ਰਹੀ ਚ ਬੱਚਾ ਭਰਨਾ ਸੀ ਬਸ।
ਉੱਥੇ ਹੀ ਖੜਾ ਰਹੀ 5 ਮਿੰਟ।
ਚੱਲ,
ਜੇ ਹੋਈ ਤਾਂ
ਜੇ ਨਾ ਵੀ ਚੁੱਪ ਕਰਕੇ ਮੁੜਿਆ ਆਪਣਾ, ਫਿਰ ਕੱਖ ਵੱਢੀਏ।
ਬਰੰਗ ਪੈਰੀ ਮੁੜਿਆ।
ਹਾਂ, ਉਹੀ ਪੈਰੀ ਮੁੜਿਆ ਬਸ,
ਖੜਨਾ ਨਹੀਂ ਉੱਥੇ।
ਨਿਕਲਾ ਗਿਆ ਉਕਣੀ ਆ ਜੀ। ਮੈਂ ਤੈਨੂੰ ਪਹਿਲਾਂ ਹੀ ਮੈਂ ਤਾਂ ਕਹਿੰਦਾ ਵੀ ਤੂੰ ਸਿੱਧਾ ਆ ਜਾਣਾ, ਮੈਂ ਤਾਂ ਉਹ ਕਹਿਣੇ ਲੱਗਿਆ ਤਾ ਵੀਰੇ ਬੱਲਬ ਦੇਖਣਾ ਉੱਥੇ ਸਾਹਮਣੇ, ਬੱਲਬ ਦੇਖ ਕੇ ਸਾਰਾ ਪਿੰਡ, ਉਹ ਅੱਧਾ ਪਿੰਡ ਬੱਲਬ ਪਰ ਚੱਲਦਾ ਉਹਦੇ ਪਰ, ਅੱਧਾ ਮੁੜੀਓ ਜਾਂਦੇ ਉਹਨੇ ਘਰ ਨੂੰ ਦੇਖ ਦੇਖ ਵੀ ਲਾਈਟ ਨਹੀਂ ਆਈ,
ਮੈਂ ਵੀ ਬੱਲੇ ਮੈਂ ਦੇਖੀ ਗਿਆ। ਮੈਂ ਤੇਰੇ ਅੰਦਰ ਦੇਖੀ ਨਹੀਂ ਹੈਗਾ ਵੀ ਲਾਈਟ ਬਲਦੀ ਕਿ ਨਹੀਂ ਉੱਥੇ।
ਅੱਧਾ ਮੁੜੀ ਗਏ ਉਹਦੇ ਲਾਈਟ ਦੇਖ ਕੇ।
ਬੱਲਬ ਲਾ ਭਾਈ।
ਲਾਉਂਦੇ ਆ ਬੱਲਬ ਯਾਰ।
ਕਿੰਨੇ ਦਿਨ ਬਾਅਦ ਤਾਰਾ ਲੈਣਾ ਲੈਂਟਰ?
ਲੈਂਟਰਾਂ ਨੇ ਬਹੁਤ ਛੇਤੀ ਖੋਲਤਾ ਯਾਰ।
13ਵੇਂ ਦਿਨ ਖੋਲਤੇ ਇਹਨਾਂ ਨੇ।
ਕਿੰਨੇ ਦਿਨ ਲੱਗਦੇ ਨਾਰਮਲੀ?
25 ਦਿਨ, 22 ਦਿਨ।
ਸਿਆਲ ਮਾ ਹੁੰਦੇ 25 ਦਿਨ, ਸਿਆਲ ਰੋਹੀ ਮਾ ਤਾਂ 15 ਦਿਨ ਬਹੁਤ ਹੈ।
ਲੈਂਟਰ ਛੋਟਾ ਮੈਂ ਕਹਿੰਦਾ ਇਹ
ਨਹੀਂ ਯਾਰ,
ਉਹ 15 ਦਿਨ ਬਹੁਤ ਹੈ ਬਾਈ ਰੋਹੀ ਮਾ।
ਲੈਂਟਰ ਵੀ ਛੋਟਾ।
ਛੋਟਾ ਹੀ ਹੈ ਲੈਂਟਰ ਹੋ ਕੇ ਤੇ ਬਹੁਤ ਬੜਾ ਏਰੀਆ।
ਉਹ ਚੱਲ ਛੋਟੇ ਨੂੰ ਤਾਂ ਕੋਈ ਗੱਲ ਨਹੀਂ ਹੈਗੀ ਫੇਰ ਵੀ।
ਵਜਨ ਤਾਂ ਤੀਏ ਦਿਨ ਚੱਕ ਲੈਂਦਾ ਆਪਣਾ ਉੱਪਰ, ਤੀਏ ਚੌਥੇ ਦਿਨ
ਹਾਂ, ਵਜਨ ਤਾਂ ਤੀਏ ਚੌਥੇ ਦਿਨ ਚੱਕ ਲੈਂਦਾ।
ਬਸ ਠੀਕ ਹੈ, ਉਹ ਚੱਕ ਲੈਣਾ ਬਾਈ ਨੇ।
ਵਜਨ ਚੱਕ ਲੈਂਦਾ ਇਹ। ਹਾਂ,
ਇਹਦੇ ਉੱਪਰ ਕਿਹੜੇ ਉਹ ਪਾਉਣਾ ਹੁਣ, ਛੱਤ ਪਾਉਣੀ ਹੈ।
ਨਹੀਂ, ਸਿਆਲ ਮਾ 20-25 ਦਿਨ ਲੰਘ ਜਾਂਦੇ ਆ।
ਸ਼ਾਮ ਆ ਗੱਲ ਹੋਰ, ਗਰਮੀ ਦੀ ਗੱਲ ਹੋਰ
ਹੈਲੋ, ਉਹ ਮੈਂ ਤਾਂ ਬਿਜਲੀ ਨੂੰ ਕਹਿਣ ਤਾਂ ਮੋਟਰ ਚਲਾਉਣੇ ਨੂੰ, ਤੂੰ ਲੰਘ ਗਿਆ ਦੁਕਾਨ ਪਰ।
ਆ। ਆ ਬਾਥਰੂਮ ਦੀ ਲਪਾਈ ਕਰਨੀ।
ਕਰਨੀ ਆ ਛੱਤ ਵੀ ਕਰਨੀ ਅੰਦਰ ਰਹਿੰਦੀ ਆ।
ਚੱਲ ਠੀਕ ਹੈ।
ਛੋਟ ਬਾਥਰੂਮ ਛੋਟਾ ਜਿਹਾ ਬਹੁਤ ਆ। ਬੰਦਾ ਪੂਰਾ ਵੜ ਜੂ ਬਾਥਰੂਮ।
ਬਸ ਤੇਰਾ ਟੈਨਸ਼ਨ ਆ, ਸਾਡਾ ਕੋਈ ਚੱਕਰ ਨਹੀਂ। ਤੂੰ ਫਿੱਟ ਆ ਜਾਵੇ ਵਿੱਚ,
ਮੈਂ ਤਾਂ ਖੇਤ ਖੁੱਲਾ ਆਪਣਾ, ਖੇਤ ਮੈਂ ਜਾ ਆਉਂਗਾ।
ਮੂੰਹ ਵਿੱਚ ਲੰਘ ਜਾਵੇ ਦਰਵਾਜ਼ੇ ਚ ਨੂੰ ਤੂੰ
ਉਹ ਤਾਂ ਲੰਘ ਜਾਣਾ, ਆਪਣੇ ਘਰ ਨਹੀਂ ਜਾਂਦਾ ਮੈਂ।
ਦਰਵਾਜ਼ਾ ਬਹੁਤ ਖੁੱਲਾ ਯਾਰ।
ਹੈ।
ਉਹ ਆਪਣੇ ਘਰ ਨਹੀਂ ਜਾਂਦਾ, ਇੱਕੋ ਸਾਈਜ਼ ਹੁੰਦਾ ਦਰਵਾਜ਼ੇ ਦਾ ਤਾਂ।
ਫੇਰ
ਇਹ ਤਾਂ ਇਹ ਸਰੀਰ ਸੈੱਟ ਕਰਨੇ ਪਵੇ ਨਾ, ਮਹੀਨੇ ਮਾ ਸਰੀਰ ਸੈੱਟ ਕਰ ਦਿੰਦਾ।
ਲੱਗਿਆ ਉਹਦਾ ਹੈਗਾ ਹੁਣ ਜਿੰਮ ਲਾਈ ਵੀ ਤਾਂ ਹੈਗੀ ਆ।
ਬਾ ਹੁਣ ਇਹ ਸੈੱਟ ਕਰ ਦੇਣਾ ਫਿਰ।
ਆ ਮੇਰੇ ਘਰ ਵੀ 2-2.5 ਫੁੱਟ ਦੀ ਗੇਟ ਆ, ਮੈਂ ਵੀ ਜਾਨਾ।
ਹੈਲੋ।
ਅਸੀਂ ਨੇ ਹਵਾਈ ਬਣਾਤਾ ਮੈਨੂੰ।
ਹਾਂ ਹਾਂ।
ਲੈ ਪਹਿਲਾਂ ਬੰਮੇ ਦਾ ਵਹਿਮ ਹੀ ਕੱਢਾਂ ਯਾਰ ਆਹ। ਪਹਿਲਾਂ ਸਾਨੂੰ ਬਾੜ ਕੇ ਦਿਖਾਵਾਂ।
ਕਿਹੜਾ? ਹਾਂ, ਉਹ ਬੰਦ ਕਰ ਦੇ।
ਇਹ ਤਾਂ ਬਹੁਤ ਬੜਾ ਲੈ, ਆਰਾਮ ਨਾਲ ਜਾਨਾ ਮੈਂ। ਦੋ ਕੱਢ ਲੈ ਮੇਰੇ ਅੱਗੇ ਚਾਹੇ ਲੈ।
ਮੈਂ ਆਪੇ ਠੀਕ ਜਾਂਦਾ।
ਲੈ, ਦੋ ਕੱਢ ਲੈ, ਬਹੁਤ ਬੜਾ।
ਆ ਗਿਆ। ਲੱਗ ਗਿਆ, ਲੱਗ ਗਿਆ ਬੋਲਣ। ਇੱਥੇ ਹੀ ਖੜੀ ਹੋਇਆ, ਬੰਦ ਵੀ ਖੋਲਣਾ ਵੀ ਢੱਕਣ ਉਹ ਤਾਂ ਨਾਲਾ। ਆਹ ਰੇ।
ਚੱਲ ਪਿਆ ਭਾਈ।
ਉੱਥੇ ਵੀ ਨਹੀਂ ਬੱਬੇ ਆਉਣਾ ਇਹਨੇ। ਪਾਣੀ ਦੂਜਾ ਮਾਰਦਾ ਏ, ਇਹਦਾ ਗਾਹਾਂ ਜਾਂਦਾ ਹੋਣਾ ਲਾਈਨ 'ਚ, ਫਿਰ ਲਾਈਨ ਮਾਰਦਾ ਇਹਨੇ, ਭਰਦਾ ਇਹਨੇ ਇਕੱਠਾ ਹੋਣਾ। ਖੜ ਜਾ 5 ਮਿੰਟ। ਹੁਣ ਨਾ ਕੱਟੀ। ਹੱਥ ਨਾਲ ਖੁੱਲ ਜਾਂਦਾ, ਹੱਥ ਨਾਲ ਏ।
ਪਾਣੀ ਗੰਦਾ ਯਾਰ।
ਖੋਲ ਦੀ, ਬੰਦ ਕਰਕੇ ਖੋਲ।
ਪਾਣੀ ਗੰਦਾ ਹੈ।
ਹੈਂ?
ਪਾਣੀ ਖਰਾਬ ਆ।
ਇਹ ਚਬੱਚੇ ਦਾ ਪਾਣੀ ਆ, ਇਹ ਸਾਫ਼ ਨਹੀਂ ਨਾ ਕਰਿਆ ਚਬੱਚਾ।
ਉਹ ਜਾ ਭਰ ਲੈ, ਕੱਲ੍ਹ ਨੂੰ ਕੰਮ ਆ ਜਾਊਗਾ ਪਾਣੀ।
ਹਾਂ, ਤਾਂ ਹੀ ਦਾ ਫਿਰ ਛੱਡਿਆ ਕਰਿਆ ਇਹ। ਤਾਂ ਹੀ ਦਾ ਟੈਂਕੀ ਛੱਡਣ ਦੀ ਕਿਰਾਇਆ ਰੋਜ਼ ਪੈਂਦਾ ਤਾ। ਆ ਟੈਂਕੀ ਦਾ ਆਈ ਜਾਣੀ ਨਾ ਯਾਰ।
ਟੈਂਕੀ ਦੇ ਵੱਧ ਆਉਣਾ ਪਾਣੀ ਯਾਰ।
ਉਹੀ ਕਹਿੰਦਾ ਵੱਧ ਆ ਜਾਣਾ।
ਟੈਂਕੀ ਮੈਂ ਦੋ ਆ ਜਾਣੀ ਹੈ ਜੀ।
ਆ ਜਾਣੀ ਆ।
ਇਹ ਚੌਕਸ ਟੈਂਕੀ ਗੋਲ ਆ, ਕਿੰਨਾ ਫਰਕ ਆ?
ਇਹਦਾ ਪਾਣੀ ਪੂਰਾ ਨਹੀਂ ਆਇਆ, ਕਹਾਂ ਜਾਂਦਾ ਇਹ। ਪਾਈਪਲਾਈਨ ਖਾਲੀ ਹੈ ਨਾ ਫਿਰ ਇਹ।
ਆ ਟੋਬੇ ਦਾ ਪਾਣੀ ਸਮੈਲ ਹੁਣ ਤੱਕ ਆਈ ਜਾਂਦੀ ਹੈ ਪਾਈਪਲਾਈਨ ਚੋਂ।
ਇਹਦਾ ਨਾਲ ਤਾਂ ਕੋਈ ਇਹਦਾ ਤਾਲੁਕਾਤ ਨਹੀਂ ਨਾਲ, ਉਹਦਾ ਅਲੱਗ ਹੈ।
ਉਹ ਪਾਈਪਲਾਈਨ ਤੱਕ ਤਾਲੁਕਾਤ
ਆਉਂਦੀ ਆ, ਸਮੈਲ ਆਉਂਦੀ ਆ।
ਮੈਂ ਸਮੈਲ ਆਈ ਆ।
ਉਹ ਸਮੈਲ ਤਾਂ ਆਉਣੀ ਆ ਬਾਈ, ਪੈਪ ਪਾ ਖੜੇ ਵੀ ਆਉਣ ਲੱਗ ਜਾਂਦੀ ਹੈ।
ਨਹੀਂ, ਇਹ ਪਾਣੀ ਨਹੀਂ।
ਉਹ ਚੱਠੇ ਦੀ ਆਉਣ ਲੱਗ ਗਈ ਹੋਣੀ।
ਨਾ, ਟੋਬੇ ਦਾ ਪਾਣੀ ਸਮੈਲ ਆ ਇਹ। ਐਂ ਕਿਹੜਾ ਮੰਨਣਾ?
ਟੋਬੇ ਸਮੈਲ ਉਹਦੇ ਤੇ ਇਹ ਲਾਈਨ ਅਲੱਗ ਆ, ਟੋਬੇ ਦੀ ਅਲੱਗ ਆ।
ਲਾ ਪਈ ਹੋਵੇ, ਸਮੈਲ ਹੈਗੀ ਆ ਬਸ।
ਇਹਦਾ ਸਲੋਸ਼ਨ ਦੀ ਨਾ ਆਉਂਦੀ ਹੋਵੇ ਕੱਲ ਦੀ।
ਯਾਰ ਬੰਮੇ, ਸਮੈਲ ਦਾ ਪਤਾ ਨਹੀਂ ਹੁੰਦਾ।
ਐਂ ਠੀਕ ਆ, ਠੀਕ ਆ।
ਠੀਕ ਆ, ਠੀਕ ਆ।
ਉਹੀ ਦੋ ਹੱਥ ਲਾਏ ਆ। ਘਰੋਂ ਜੀ ਦੇਖ ਗਿਆ।
ਹਾਂ, ਹਾਂ, ਬਹੁਤ ਆ, ਮੈਂ ਤਾਂ ਕਹਿੰਦਾ ਬੰਮੇ ਨਾ।
ਭਰ ਜਾਣ ਦੇ ਹੁਣ 1 ਮਿੰਟ ਹੋਰ।
ਕਰ ਲਈ ਅਸੀਂ, ਪਰਸੋਂ ਚਲਾ ਕੇ ਦੇਖ ਲਈ ਐਂ ਤਾਂ। ਉਧਰ ਪਾਇਆ ਇਹਦਾ ਪਾਣੀ। ਲੈਂਟਰ ਘੱਟ ਆ, ਲੈਂਟਰ ਜਿਹੜਾ ਇਹਦਾ।
ਤੂੰ ਕਹਿੰਦਾ ਰੰਗ ਦਾ ਫਰਕ ਆ ਪਾਣੀ ਦਾ ਯਾਰ।
ਉਹ ਸੀਮੈਂਟ ਕਰਕੇ ਪਤੰਦਰਾ ਵਿੱਚ।
ਨਹੀਂ।
ਜਾਂ ਨੀਲਾ ਰੰਗ ਹੋਣਾ ਨਾ ਜਿੱਥੇ ਇਹਨੂੰ ਉੱਕਣੀ ਹੋਣਾ ਇਹਨੇ, ਨੀਲਾ ਪਾਣੀ ਚਮਕਣਾ ਨਹਿਰ ਵਰਗਾ।
ਠੀਕ।
ਹਾਂ।
ਸਾਉਣ ਦਾ ਮਹੀਨਾ, ਸਮਾਨ ਦੇ ਕੇ ਯਾਰ ਨੀਰ ਸਾਫ਼ ਪਿਆ।
ਆਹ ਦੇਖ ਲਾ।
ਯਾਰ ਖੜਾ ਸਾਫ਼।
ਬੰਦ ਕਰਾ ਦੇ। ਹੈਲੋ। ਕਰ ਦੇ ਬੰਦ। ਹੈਲੋ। ਆਹੋ। ਕਰ ਦੇ।
ਖੋਲ ਦੇ, ਖੋਲ ਦੇ ਪੂਰਾ। ਹਾਂ, ਠੀਕ ਆ, ਖੋਲ ਦੇ। ਖੋਲ ਦੇ, ਖੋਲ ਦੇ, ਆਪੇ ਬੰਦ ਹੋ ਜਾਣੇ ਨੇ। ਬਸ ਠੀਕ ਆ, ਹੋ ਗਿਆ ਬੰਦ ਉਰੇ। ਵਾਹ, ਠੀਕ ਆ। ਲਾ ਦੇ ਢੱਕਣ ਨੂੰ।
ਡੂੰਘਾਈ ਕਿੰਨੀ ਡੂੰਘਾਈ ਚ ਦੇਖੀ ਉਰੇ ਤੇ?
ਹੈ?
ਡੂੰਘਾਈ ਕਿੰਨੀ ਆ?
2.5 ਫੁੱਟ ਆਉਣੀ।
ਕਾਹਦੀ?
2.5 ਫੁੱਟ। ਉਰੇ ਤੱਕ ਹੋਊਗੀ?
ਚੱਠੇ ਦੀ?
ਹਾਂ।
ਇੱਥੇ ਤੇ?
ਉਰੇ ਤੇ ਖੜ ਕੇ।
ਆਹੀ ਆ ਬਸ ਹੋਰੀ।
ਯਾਰ ਇਹ ਗੰਦਾ ਪਾਣੀ ਕਾਹਤੇ ਆ?
ਆਹਾ। ਹੁਣ ਕਿਆ ਪਤਾ ਇਹ ਕਾਹਦੇ ਆ? ਪਾਈਪ ਲਾਈਨ ਖੜੀ ਖੜਨੇ ਕਰਕੇ ਹੋ ਗਿਆ ਹੁਣ। ਹੁਣ ਇੱਧਰ ਚਲਾਈ ਨਹੀਂ ਕਈ ਦਿਨ ਹੋ ਗਏ।
ਯਾਰ ਟੋਬੇ ਵਾਲਾ ਤੁਹਾਨੂੰ ਤੁਸੀਂ ਮੰਨਦੇ ਨਹੀਂ।
ਉਹ ਟੋਬੇ ਕਰਕੇ ਨਹੀਂ ਹੈਗਾ ਪੰਮੇ ਯਾਰ।
ਯਾਰ ਟੋਬੇ ਗੱਲ ਦਾ ਕੋਈ ਕਨੈਕਸ਼ਨ ਨਹੀਂ ਅੱਗੇ ਦਾ।
ਉਹ ਮੰਨਦੇ ਨਹੀਂ ਮੇਰੀ ਗੱਲ।
ਇਹਦਾ ਮਤਲਬ ਨਹੀਂ ਹੈਗਾ ਟੋਬੇ ਕਰਕੇ।
ਪਤਾ ਨਹੀਂ ਕੁਛ ਗੜਬੜ ਤਾਂ ਹੈਗੀ ਆ, ਜਾਂ ਪੈਪ ਲਾਈਨ ਕੋਈ ਲੀਕ ਕੁਛ ਵੀ ਹੈਗਾ।
ਉਹ ਟੋਬੇ ਕਰਕੇ ਨਹੀਂ ਹੈ, ਟੋਬੇ ਕਰਕੇ ਨਹੀਂ ਹੈਗਾ। ਟੋਬੇ ਦੀ ਲਾਈਨ ਅਲੱਗ ਹੈ, ਇਹਦੀ ਅਲੱਗ ਹੈ।
ਇਹ ਲਾਈਨ ਲੱਗ ਗਿਆ।
ਇਹਦਾ ਮਤਲਬ ਨਹੀਂ ਪਾਈਪ ਲਾਈਨ ਜਾਂ ਖੜ ਜਾਂਦੀ ਹੈ ਨਾ, ਜਾਂ 10 ਦਿਨ ਮੋਟਰ ਨਹੀਂ ਚੱਲੀ ਇੱਧਰ ਨੂੰ, ਪਾਣੀ ਦੇ ਪਾਈਪਾਂ ਵਿੱਚ ਹੋ ਜਾਂਦਾ ਇਹ ਜਿਹਾ, ਸਮਝਿਆ?
ਜਦ ਜਿੱਦਣ ਭਰੂੰਗੇ ਉਦੋਂ ਸਾਫ਼ ਕਰਕੇ ਭਰੂੰਗੇ ਸਾਰਾ। ਚਲ ਐਂ ਕਰੂੰਗੇ ਯਾਰ, ਸਮੈਲ ਨਹੀਂ ਆਉਂਦੀ ਅੱਛਾ, ਜਿਹੜੀ ਸਮੈਲ ਆਈ ਆ ਨਾ ਟੋਬੇ ਵਾਲੇ ਪਾਣੀ ਵਾਲੀ, ਉਹ ਸਮੈਲ ਨਹੀਂ ਆਉਂਦੀ, ਪਾਣੀ ਖੱਟ ਰਹੇ।
ਹਾਂ, ਸਮੈਲ ਆਈ ਆ।
ਖਬਰੇ ਪਾਈਪ ਲਾਈਨ ਤੇ ਦੂਆ ਹੀ ਪਾਣੀ ਪੈ ਗਿਆ ਹੋਣਾ ਖੇਤ ਵਾਲਾ, ਉਹ ਨੱਕਾ ਨੀਵਾਂ ਹੀ ਹੈ ਨਾ।
ਹਾਂ, ਉਹ ਹੋ ਸਕਦਾ ਉਲਟਣਾ ਪੈ ਗਿਆ ਪਾਣੀ।
ਪਰ ਫੇਰ ਵੀ ਟੋਬੇ ਵਾਲਾ ਪਾਣੀ ਥੋੜੋ ਆ। ਨਾ ਪੀ।
ਪੀਣ ਲੱਗਿਆ ਤੇ ਮੈਂ ਸੁੰਘਣ ਲੱਗਿਆ। ਮੈਂ ਪਾ ਮੈਂ ਸੁੰਘਿਆ, ਮੈਂ ਐ ਸੁੰਘਿਆ।
ਕਿਆ ਪਤਾ ਉਂਜਲਾਂ ਦਾ ਐ ਭਰ ਲਿਆ ਇਹਨੇ। ਹੋਰ ਗੱਦੇ।
ਹੁਣ ਮੰਡ ਮਾ ਤੂੰ ਦੇਖ ਲੈ, ਤੂੰ ਇੱਕ ਦਿਨ ਮੋਟਰ ਖੜਾ ਦੇ ਤੂੰ ਮੰਡ 'ਚ, ਇੱਕ ਦਿਨ ਮੋਟਰ ਖੜਾ ਦੇ ਤੂੰ, ਦੂਏ ਦਿਨ ਜੇ ਆਪਾਂ ਨੇ ਮੋਟਰ ਚਲਾਉਣੀ ਆ, ਉਹ ਸੋਰਾ ਮਾਰਨਾ ਉਹਨੇ ਲਾਲ, ਜਿਵੇਂ ਲਾਲ ਪਾਣੀ ਹੁੰਦਾ, ਲਾਲ ਮਾਰਨਾ ਉਹਨੇ।
ਉਹ ਸੋਰਾ ਹੋਰ ਚੀਜ਼ ਆ।
ਲੈ ਦੇਖ ਲੈ ਇੱਥੇ, ਇੱਧਰ ਵੀ ਦੇਖ ਲੈ, ਭਰਤ ਸਾਰੇ ਪਾਤਾ ਹੁਣ ਤਾਂ ਖਿੱਚਦਾ ਕੰਮ। ਅੰਦਰ ਵੀ ਮਿੱਟੀ ਪਾਤੀ ਹਮੇ, ਪਾਤੀ ਅੱਜ ਉਹਨਾਂ ਨੇ ਅੰਦਰ ਮਿੱਟੀ ਹੈ ਬਈ, ਅੰਦਰ ਵੀ ਪਾਤੀ
ਪੂਰੀ ਪੂਰੀ ਅੰਦਰ।
ਹਾਂ ਹਾਂ,
ਇੱਥੇ ਸਾਲਾ ਕੋਈ ਫਰਕ ਨਹੀਂ ਪਿਆ।
ਹੂੰ ਹੂੰ ਭਰਤਾ ਪੈ ਗਿਆ।
ਉਹਦੇ ਕਾ ਫਰਕ ਪੈਣਾ ਤਾਂ ਯਾਰ ਮਿੱਟੀ ਨੂੰ ਆ ਪਾਤੀ ਅੰਦਰ ਸਾਰੀ ਉਹਨਾਂ ਨੇ।
ਪਾਣੀ ਛੱਡਣਾ ਤਾਂ ਅੰਦਰ ਪਾਣੀ।
ਹੈ ਹੁਣ ਆਪੇ ਕਰੂੰਗੇ ਉਹਨਾਂ ਨੇ, ਜੇ ਪਾਉਣੀ ਪੈ ਗਈ ਹੋਰ ਪਾਉਂਗੇ ਥੋੜੀ ਬਹੁਤੀ।
ਮਤਲਬ ਨਾ ਲੰਬਾਈ ਦਾ ਕੰਮ ਸਾਰਾ ਪਿਆ ਹਲੇ ਤਾਂ।
ਆਪਣਾ ਰੋੜੀ ਵੀ ਪੈਣੀ ਹੈ। ਪੈਪ ਪਾ ਦੇਣਾ ਤਾਂ ਉੱਥੇ ਨੂੰ
ਹੁਣ ਪਾਣੀ ਚੱਲਦਾ ਤਾਂ।
ਉਹ ਪਾਤੇ ਪੈਪ ਪੂਪ ਜੇ
ਕਰਮਜੀਤ ਨੂੰ ਕਹੂੰਗਾ।
ਨਾ ਪੈਪ ਪਾ ਦੇ।
ਬਿਜਲੀ ਵਾਲੇ।
ਕਿੰਨਾ ਕਰਦੀ ਦਾ ਮੰਜਾ ਡਾਂਡਾ ਕਰਤਾ।
ਹਾਂ, ਉਹ ਲੈਂਟਰ ਦੀ ਸਫਾਈ ਬਹੁਤ ਨਿਕਲੀ ਪੰਮੇ, ਪਲੇਟਾਂ ਕਰਕੇ।
ਹਾਂ,
ਹਲੇ ਥੋੜਾ ਜਿਹਾ ਇਹਨਾਂ ਨੇ ਛੇਤੀ ਖੋਲਦਾ ਲੈਂਟਰ।
ਹੈ ਪੰਮਾ ਵੀ ਕਹਿੰਦਾ ਛੇਤੀ ਖੋਲਤਾ।
15 ਦਿਨ ਤੱਕ ਚਾਹੀਦਾ ਹੋ ਜਾਣਾ ਲੈਂਟਰ ਹਲੇ।
ਉਹ ਬੜਾ ਲੈਂਟਰ ਨਹੀਂ ਹੈਗਾ, ਠੀਕ ਹੈ।
15 ਨਹੀਂ,
5-7 ਦਿਨ ਹੋਰ ਚਾਹੀਦੇ ਤੇ 25 20 ਕੁ ਦਿਨ ਦਾ ਬਸ।
ਇਹ 13ਵਾਂ ਦਿਨ ਮਾਰਿਆ ਖੋਲ ਕੇ, 13ਵੇਂ ਦਿਨ।
ਹੋਰ ਉਹ ਕਮਰਾ ਵਧੀਆ ਬਣ ਗਿਆ ਨਾ,
ਬਹੁਤ ਵਧੀਆ।
ਵਧੀਆ ਹੈ, ਮਾੜਾ ਹੈ।
ਮਿੱਟੀ ਪਾਤੀ ਅੰਦਰ ਹੈ।
ਹਾਂ, ਸਵੇਰ ਦੇ ਲੱਗੇ ਪਿਆ ਉਹ। ਉਹਦਾ ਫੇਰ ਕਹਿੰਦੇ ਭਾਈ ਬੰਦ ਹੋ ਗਈ ਦੁਕਾਨ। ਉਹ ਆਦਮੀ ਕਹਿੰਦੇ ਦੁਕਾਨ ਹੋ ਗਈ ਬੰਦ, ਤਾਂ ਸਵੇਰ ਨੂੰ ਛੱਡਣਾ ਪੈਣਾ। ਉਹ ਲਾ ਕੇ ਆਪਣਾ ਮਾਰੀ ਮੋਟਰ ਖੋਲ ਦੂੰਗੇ ਫਿਰ ਘਰਾਂ, ਹੋਰ ਕੀ ਕਰਨਾ ਇਹਨੂੰ, ਠੀਕ ਨਹੀਂ ਨਾ?
ਆ ਵੀ ਸੋਹਣਾ ਹੋ ਗਿਆ, ਮਿੱਟੀ ਜੀ ਲੱਗੀ ਨਾਲ। ਕਰ ਲਓ ਪੱਤਰਾ ਚੱਲ ਗਏ ਇਹਨੂੰ।
ਹੋਰ ਕੀ ਕਰ ਦੂੰਗੇ ਪੁੱਤਰਾ ਹੁਣ।
ਕਿੰਨਾ ਕੁ ਸਮਾਨ ਆ?
ਤੂੰ ਕਿੱਧਰ ਘੁੰਮਿਆ?
ਥੋੜਾ ਹੀ ਆ।
ਪਾਣੀ ਦੇਖ ਕੇ ਉੱਥੇ ਹੁਣ ਲਾਈਟ ਤੀ
ਨਾ ਹਾਂ, ਲਾਈਟ ਹੈਗੀ ਆ। ਲਾਈਟ ਹਾਂ, ਇਹ ਵੀ ਲਾਈਟ ਤਾਂ ਮੈਂ ਤਾਂ ਉੱਦਾਂ ਬਈ ਚਾਹ
ਫੇਰ ਆ ਗਈ। ਪਹਿਲਾਂ ਤਾਂ ਨੱਠ ਗਈ ਦੀ ਯਾਰ, ਜਦੇ ਆ ਗਈ ਦੀ ਫਿਰ
ਚੱਲਦੀ ਆ, ਸਾਰੀ ਸਪਲਾਈ ਚੱਲਦੀ ਆ ਹੁਣ।
ਮੋਟਰਾਂ ਵੇਲੀ। ਹਾਂ, ਜੇ ਤੇ 5-10 ਮਿੰਟ ਬਾਅਦ।
ਨਾ ਹੁਣ ਆਈ ਆ।
ਉੱਥੇ ਤਾਂ ਲੱਗ ਦਿਨ ਦੀ ਵਾਰੀ ਦੀ ਨਾ ਅੱਜ।
ਹਾਂ, ਬਸ ਹੁਣੀ ਆਈ ਆ 3 3:30 ਵਜੇ।
ਆਹੋ ਠੀਕ ਆ।
ਖਾਸੀ ਮਿੱਟੀ ਚੱਕ
ਟਰਾਲੀ ਤਾਂ ਬੰਦ ਆ ਹੁਣ, ਟਰਾਲੀ ਤਾਂ ਬੰਦ ਆ।
ਬਾਈ ਕਿੰਨੀਆਂ ਟਰਾਲੀਆਂ ਹੋਣਗੀਆਂ? 10 ਟਰਾਲੀਆਂ।
ਲੈ ਵੱਧ ਹੋਣੀ ਆ,
ਕਾਫੀ ਹੈ ਮਿੱਟੀ।
ਵੱਧ ਹੋਣੀ ਆ 10 ਟਰਾਲੀਆਂ ਦੇ। ਟਰਾਲੀ
ਬਾਕੀ ਫੇਰ ਖੜਾ ਦੇਣੀ ਇੱਧਰ ਨੂੰ, ਅਸੀਂ ਇੱਥੇ ਚੌਂਤਰਾ ਜਿਹਾ ਬਣਾ ਕੇ ਜਿੰਨੀ ਕੁ ਸਾਮ ਆ ਗਈ ਸਾਡੇ, ਬਾਕੀ ਫੇਰ ਖਿੱਚ ਦੇਣੀ ਖੇਤ ਨੂੰ।
ਬਾ ਇਹਦੇ ਬਰਾਬਰ ਹੀ ਰੱਖਣੀ ਯਾਰ, ਇਹਦੇ ਬਰਾਬਰ ਰੱਖਣੀ, ਉਹ ਜਿਹੜੇ ਇੱਟਾਂ ਹੀ ਉਹਦੇ ਬਰਾਬਰ
ਖੇਤ ਬਹੁਤ ਡੂੰਘੇ
ਹਾਂ,
ਰੱਖਣੀ ਆ।
ਉਹਦੇ, ਖੇਤ 'ਚ ਪਾਣੀ ਨਹੀਂ ਖੜਾ
ਉਧਰ
ਪਾਣੀ ਛੱਡੋ ਹੋਰ ਪਾਉਣਾ ਇਹਨੇ।
ਕਰਨਾ।
ਪੈਣਾ ਮਿੱਟੀ ਤੇ ਪੈਣੀ ਹੋ ਰਿਹਾ ਇੱਧਰ ਨੂੰ ਵੀ।
ਪਾ ਦੂੰਗੇ ਤਾਂ ਹੀ ਵਾਢਾ ਲਾਇਆ ਬਸ ਕਰਿਆ ਨੂੰ ਹੁਣ।
ਆ ਉਹ ਵੀ ਪੈਣੀ, ਖੁੰਝੇ ਵਿੱਚ ਹੀ ਪੈਣੀ।
ਚੱਠੇ 'ਚ ਪਾਣੀ ਹੋ ਗਿਆ।
ਭਰ ਗਿਆ।
ਹੋ ਗਿਆ, ਨਾ ਲਾ ਜਾ,
ਹਾਂ, ਨਾ ਕੇ ਆਇਆ।
ਨਾ ਲਾ ਹੋਰ ਖਾ ਜਾ।
ਇਹ ਤਾਂ ਪਾਣੀ ਕਿਆ ਕਹਿੰਦਾ ਜਾ ਕੇ
ਉਹ ਤੇ ਪਾਊਡਰ ਨਹੀਂ ਫਿਰਦਾ
ਸਮੈਲ ਆਉਂਦੀ ਆ,
ਤੇ ਬੱਚੋ ਪਹਿਲਾਂ ਜਾਬੜਾ ਕਰ ਲੈਣਾ ਕਹਿੰਦੇ ਰੱਖ ਲਿਆ।
ਆਉਂਦੀ ਆ ਯਾਰ, ਪਤਾ ਨਹੀਂ ਕਾਹਤੇ ਆਉਂਦੀ, ਹਿਸਾਬ ਦੇਖਦੇ ਆ।
ਸਮੈਲ ਦਾ ਯਾਰ ਪੈਪਾਂ ਚ ਪੰਮੇ ਖੜੇ ਜਾਂਦੇ ਸਾਡੇ ਰੇਤੇ ਮੈਂ ਦੇਖ ਲਈ ਜਾਂ ਚਲਾਉਂਦੇ ਅਸੀਂ
ਸਾਲਾ ਪਾਣੀ ਤਾਂ ਐ ਹੋਗਾ ਜਿਵੇਂ ਟੋਬੇ ਦਾ ਹੁੰਦਾ ਕਾਲਾ।
ਹਾਂ ਬਾਈ ਹੁਣ ਦੱਸ, ਦੱਸ ਹੁਣ ਮੈਂ ਝੂਠ ਬੋਲਦਾ ਹੁਣ ਦੱਸ ਮੈਨੂੰ।
ਜਾਂ ਅਸੀਂ। ਹੁਣ ਮੇਰੀ ਗੱਲ ਸੁਣ ਯਾਰ, ਉਹ ਮੈਂ ਤੁਸੀਂ ਕਹਿੰਦੇ ਵੀ ਟੋਬੇ ਦਾ ਪਾਣੀ, ਮੈਂ ਕਹਿੰਦਾ ਪੈਪਾਂ ਮੈਂ ਹੁੰਦਾ ਖੜਾ ਯਾਰ।
ਨਾ ਮੈਂ ਝੂਠਾ, ਮੈਂ ਝੂਠ ਬੋਲਦਾ ਫੇਰ
ਪਰ ਯਾਰ ਟੋਬੇ ਦਾ ਪਾਣੀ ਨਹੀਂ ਨਾ ਹੈਗਾ, ਆਉਂਦਾ ਕਿੱਥੇ ਤੇ ਇਹ ਨਹੀਂ ਪਤਾ
ਹੁਣ ਰੇਤੇ ਨੂੰ ਛੱਡ,
ਚੱਕਰ ਤਾਂ ਉਹੀ ਵੀ ਪਾਣੀ ਟੋਬੇ ਸਮੈਲ ਆ, ਟੋਬੇ ਦਾ ਪਾਣੀ ਆ।
ਜਦ ਰੇਤੇ ਨੂੰ ਛੱਡ ਦੇਣਾ ਸੀ ਉੱਧਰ ਨੂੰ ਮੋਟਰ ਪਰਲੇ ਪਾਸੇ ਨੂੰ ਵੀ, ਇਹ ਪੈਪਾਂ ਮਾ ਪਾਣੀ ਹੋ ਜਾਂਦਾ ਇੱਕ ਨਾ ਖੜਾ, ਸਮਝਿਆ?
ਪੈਪਾਂ ਦੀ ਸਮੈਲ ਹੈ ਇਹ, ਪੈਪਾਂ 'ਚ ਕਾਲਾ ਪਾਣੀ ਹੋ ਗਿਆ ਖੜਾ।
ਯਾਰ, ਸਾਡੇ ਤਾਂ ਹੁੰਦਾ ਨਹੀਂ।
ਇਹਦੇ
ਹਟ ਜਾਣਾ ਇਹਦੇ ਵੀ ਹੋਣੇ ਤੇ
ਮੈਨੂੰ ਇਹ ਟੋਬੇ ਦੇ ਪਾਣੀ ਲੱਗਦਾ।
ਉਹ ਵੀ ਸੁਣ ਲਓ ਬਾਈ,
ਟੋਬੇ ਦਾ ਪਾਣੀ ਤਾਂ ਹੈ ਨਹੀਂ। ਟੋਬੇ ਵਾਲੀ ਲਾਈਨ ਕਿੱਥੇ ਜੁੜ ਗਈ ਉਰੇ ਵਾਲੀ?
ਉਹ ਅਸੀਂ ਤਾਂ ਆਪ ਇਹੀ ਕਹਿੰਦੇ ਆ ਯਾਰ, ਮੈਂ ਸਮੈਲ ਕਿਉਂ ਆਈ ਟੋਬੇ ਵਾਲੀ ਇੰਨੀ ਜਾਂ ਚਲਾਈ ਆ ਮੋਟਰ?
ਦੇਖ
ਉਹ ਬੋਰ ਖੜੇ ਕਰਕੇ ਉਹਦੇ ਕਰਕੇ ਹੋ ਗਿਆ ਤੇਰਾ ਪੈਪ ਖੜਾ ਹੈ ਨਾ, ਕੱਦੀ ਖੜੀ ਆ ਪੈਪ
ਪੈਪਾਂ 'ਚ ਖੜਾ ਨਾ ਪਾਣੀ ਕੱਦਾ,
ਸਮੈਲ ਵੀ ਟੋਬੇ ਦੇ ਪਾਣੀ ਵਰਗੀ ਆ,
ਦਾ।
ਪੈਪਾਂ 'ਚ ਪਾਣੀ ਕੱਦਾ ਖੜਾ ਹੋਇਆ,
ਜੇ ਲਗਾਤਾਰ ਚੱਲਣੀ ਆ ਨਾ ਫਿਰ ਫਰਕ ਪੈ ਜਾਣਾ।
ਚੱਲ
ਫੇਰ ਫਰਕ ਪੈਣਾ ਇਹਦਾ।
ਝੱਗ ਵਾ ਬਣੀ ਪਈ ਆ।
ਉਹਦਾ ਚੱਠਾ ਵੀ ਸਾਫ਼ ਹੋਣਾ ਤੇਰਾ ਸਾਰਾ।
ਜਾਂ ਰੇਤੇ ਨੂੰ ਛੱਡ ਦੇ, ਰੇਤੇ ਨੂੰ ਛੱਡ ਦੇ, ਇੱਕ ਨਹੀਂ ਆਉਂਦਾ
ਉੱਥੇ ਸਾਡੇ ਸੋਰਾ ਬਹੁਤ ਨਿਕਲਦਾ ਸਾਲਾ ਪੀਲਾ
ਤੁਹਾਡੀ ਮੋਟਰ ਦਾ ਪਾਣੀ ਖਰਾਬ ਆ ਫਿਰ ਬਾਈ, ਆਓ।
ਸੀ, ਸੋਰਾ ਨਿਕਲਦਾ ਬਹੁਤ।
ਇਹ ਵਿਦਿਆ ਦੀ ਮੋਟਰ ਗਲਤ ਆ।
ਉੱਥੇ ਦਾ ਸਾਲਾ ਸਾਫ਼ ਨਿਕਲਦਾ ਪਾਣੀ।
ਫੇਰ ਖਿੱਚ
ਟੋਬੇ ਦਾ ਪਾਣੀ ਖਿੱਚਦੀ ਆ ਟੋਬੇ ਦੇ ਨੇੜੇ ਕਰਕੇ।
ਪਤਾ ਨਹੀਂ ਮੈਂ ਟੋਬੇ ਦਾ ਖਿੱਚਦੀ ਹੋਊ,
ਉਹ ਖਬਰੇ ਖੂਹ ਦੇ ਖਿੱਚਦੀ ਆ, ਖੂਹ ਵੀ ਕੋਲੇ ਹਜੇ ਹੀ ਆ।
ਖਿੱਚਦੀ ਆ ਬਾਈ, ਖਿੱਚਦੀ ਆ,
ਹਾਂ ਲੈ
ਖੂਹ ਵੀ ਕੋਲੇ ਆ ਜਾਈ ਹੈ,
ਉਹੀ ਕਿਹਾ ਤੈਨੂੰ, ਪਾਣੀ ਖਰਾਬ ਖਿੱਚਦੀ ਆ ਬਾਈ,
ਸੇਮ ਖਿੱਚਦੀ ਉਹਦੀ।
ਕਿਉਂਕਿ ਪਾਣੀ ਸਮੈਲ ਯਾਰ ਪਤਾ ਹੀ ਗੱਲ, ਪਾਈਪ ਲਾਈਨ ਦਾ ਕੋਈ ਅਟੈਚ ਨਹੀਂ, ਧਰਤੀ ਦਾ ਪਾਣੀ ਹੈ ਸਾਫ਼, ਪਾਣੀ
ਸਮੈਲ ਆਉਂਦੀ ਆ।
ਉੱਥੇ ਚਲਾ, ਉਹ ਮੇਰੀ ਗੱਲ ਸੁਣ, ਉਹ ਮੋਟਰ ਨੂੰ ਉੱਥੇ ਚਲਾ ਲਈ ਚੱਠੇ ਮਾ, ਮੈਨੂੰ ਦੱਸ ਦੀ ਵੀ ਕਿਹੜੀ ਸਮੈਲ ਆਉਂਦੀ ਆ।
ਸਾਫ਼ ਹੋਣਾ ਚਾਹੀਦਾ।
ਸਾਫ਼ ਪਾਣੀ ਕੱਢਦੀ ਜਮੇ।
ਉੱਥੇ ਠੀਕ ਆ,
ਇਹ ਪੈਪਾ ਜਾਂਦਾ ਇਹ,
ਆ
ਪੈਪਾਂ ਚ ਆਉਂਦਾ ਕੰਮ ਫਿਰ।
ਫੇਰ ਉੱਥੇ ਨਹਾਉਂਦਾ ਨਹੀਂ ਗੱਗਾ, ਪੁੱਛ ਲੈ।
ਨਹੀਂ ਆ ਤਾਂ ਹੈਗਾ ਯਾਰ, ਗੜਬੜ ਆ, ਆ ਪਾਣੀ 'ਚ ਗੜਬੜ ਆ।
ਹੈਂ, ਉਹਦੇ ਦਾ ਗੜਬੜ ਹੋਣੀ, ਤੈਨੂੰ ਕਹਿੰਦੇ ਪੈਪ ਖੜੇ ਨੂੰ ਤਾਂ 15 ਦਿਨ ਹੋ ਗਏ।
ਉਹ ਨਹੀਂ ਨਹੀਂ ਤੇ ਤੇਰੇ ਜਗ੍ਹਾ ਬੜਾ ਪੈਪ ਠੀਕ ਆ।
ਆਹ ਇੰਨਾ ਫਰਕ ਥੋੜੀ ਆ, ਸਮੈਲ ਮਾਰਦੀ ਇੰਨੀ।
ਤੇਰੇ ਨਾਲ ਸਮਾਂ ਫਰਕ ਹੈ,
ਨਹੀਂ
ਸਾਨੂੰ ਤਾਂ ਆਈ ਸਮੈਲ ਤੈਨੂੰ ਕਿੱਥੇ ਆ
ਸੁੰਗਣ ਸਭ ਠੀਕ ਆ।
ਹੈਗਾ ਫਰਕ, ਦੇਖੋ ਜਾ ਕੇ।
ਗਈ?
ਤੂੰ ਕੱਲਾ ਰਹਿ ਗਿਆ ਬਾਈ, ਇਹ ਦੋ ਹੀ ਹੋ ਗਏ ਹੁਣ।
ਸਾਨੂੰ ਤਾਂ ਆਈ ਸਮੈਲ ਬਾਈ।
ਤੈਨੂੰ ਤਾਂ ਆਈ ਨਹੀਂ ਹੈਗੀ, ਤੈਨੂੰ ਆਈ ਹੈ?
ਆ ਦੇ ਨਾ ਮੁੱਕਰ ਗਿਆ ਇੱਧਰ।
ਸਾਨੂੰ ਆਈ ਸਮੈਲ ਕੋਈ? ਅੱਛਾ ਸਮੈਲ ਆਈ ਤੈਨੂੰ ਕੋਈ?
ਆਈ ਆ ਕੋਲ ਜਾ ਕੇ ਦੇਖੋ ਜਾ ਮੜਾ ਜਾ।
ਕਿਹੜਾ ਕੋਲ ਰੱਖ ਦੇ,
ਉਹਦੀ ਕੋਲ ਦੀ ਆਏ ਆ।
ਨਹੀਂ ਨਹੀਂ,
ਅਸੀਂ ਜਿੱਥੇ ਉੱਥੀ ਆ ਨਹਾਉਂਦੇ ਤੇ ਅਸੀਂ।
ਕਿਆ ਕਰੋ ਯਾਰ, ਚੱਲੀਏ ਵੱਡੀ ਕੱਖ ਵੱਢੀਏ।
ਕੀ ਕਰਨਾ? ਵੱਡੋ ਕੱਖੋਂ।
ਵੱਢ ਲੈ, ਚੱਲ ਲਿਆ ਦਾਤੀਆਂ, ਦਾਤੀਆਂ ਲਿਆ।
ਚਲੋ ਚਲੋ।
ਮੈਂ ਤਾਂ ਪਾਊਡਰ ਜਿਹਾ ਲਾ ਕੇ ਆਇਆ ਹੋਇਆ ਤਾ, ਸੇਕੇ ਬਹੁਤ ਨਿਕਲਦਾ ਸਾਲਾ ਮੂੰਹ ਚੋਂ। ਉਹ ਲਿਮੜਾ ਉਹਦੇ ਚ
ਤੈਨੂੰ ਪਤਾ ਵੀ ਦਵਾਈ ਦਾ ਹੱਥ ਮੂੰਹ ਪਰ ਕਰਨਾ ਹੀ ਉਹਨੇ ਖਾ ਜਾ,
ਹੋਰ ਕੋਈ ਕੁਛ ਨਹੀਂ ਕਹਿੰਦੇ ਜੀ, ਲਿਮਟਾ ਆਇਓ ਚ।
ਲਿਮੜਾ ਉਹਦੇ
ਫਿਰ ਉਹਨੂੰ ਤੇਲ ਲਾਉਣਾ ਚਾਹੀਦਾ ਮੂੰਹ ਨੂੰ।
ਸੁੰਡੀ ਦਾ ਕਰਤੀ ਹੋਣੀ ਪੁੱਠੀ ਜਿਹੜੀ ਹੋਈ ਮਾੜੀ ਮੋਟੀ ਪੱਤੇ ਵਾਲੀ,
ਉਹ ਠੀਕ ਆ ਵਾ ਵਿੱਚ ਰਲਾ
ਉੱਠੀ ਗਿਆ ਜਿਹੜਾ ਸਾਲਾ
ਜਿਹੜੇ ਹਿਸਾਬ ਨਾਲ ਮੇਰੇ ਲੜਦੀ ਆ। ਸੁੰਡੀ ਦਾ ਕਰਦੀ ਨੀ, ਉਹ ਵੀ ਰਗੜਦਾ ਹੋਣਾ।
ਉਰਲੇ ਪਾਸੇ ਭੂੰਡ ਜਿਹਾ ਬੈਠਾ ਤਾਂ ਇੱਕ, ਉਹ ਥੋੜਾ ਮੈਂ ਕਿਹਾ ਸਾਲਾ ਜੂੰਦਾ ਦੇਖਾਂ, ਉਹ ਸਾਲਾ ਸੁੱਤਾ ਪਿਆ ਉੱਪਰ।
ਉਹ ਵੀ ਰਗੜਦਾ।
ਲੜਦੀ ਹੈ ਦਵਾਈ।
ਤੋਤੀ ਦਾਤੀ ਸਭ ਚੱਕ ਦੇਣੀ ਇਹਨੇ।
ਲਿਮਟਨ ਤੇ ਚੱਕਣੀ ਹੈ।
ਪੈਗ ਲਾ ਕੇ ਦੇਖ ਲੈਣਾ ਤੇ ਇੱਕ ਅੱਧਾ ਤੋਤੀ ਪਰ ਆਏ।
ਮੈਂ ਤੋਤੀ ਹੈਗੀ ਤੇ ਚੱਕ ਦੇਣੀ ਉਹਨੇ।
ਉਹ ਲਿਆਉਂਦਾ ਤੇ ਖਾਜ ਕਰਨ ਲਾਤੀ, ਉਹ ਤਾਂ ਫੇਰ ਤੋਤੀ ਯਾਰ।
ਬਸ
ਮੈਂ ਮੂੰਹ ਜਾ ਅੱਗੇ ਨਿਕਲਦੀ ਮੂੰਹ ਚੋਂ ਸਾਲੀ ਬਹੁਤ।
ਬਹੁਤ ਸੇ ਕੱਢਦੀ ਐ।
ਜਲਣ ਜੀ ਹੁੰਦੀ ਹਣੀ।
ਬਰਫ ਘੁਮਾ ਸਕਦੇ ਫਿਰ। ਤਾਂ ਹੀ ਤਾਂ ਅਸੀਂ ਆਪ ਨਹੀਂ ਕਰੀ ਹੈਗੀ, ਨਹੀਂ ਅਸੀਂ ਆਪ ਨਹੀਂ ਤਾਂ ਪੰਪ ਚੱਕਣੇ। ਕਹਿੰਦਾ ਲੜੂਗੀ ਗਲੀਏ।
ਲਿਮਡਾ ਲੜਦੀ ਐ।
ਹਾਂ, ਕਹਿੰਦਾ ਲੜੂਗੀ। ਮੈਂ ਫਿਰ ਫੇਰ ਨਾ ਪੰਗਾ ਲਈ, ਲੜੂਗੀ।
ਜਿਹੜਾ ਫੋਲੀਕੋਰ ਸੇ ਕੱਢਦੀ ਹੁੰਦੀ ਸੀ ਨਾ,
ਹਾਂ,
ਉਹਨੂੰ ਕੁਝ ਵੀ ਨਹੀਂ ਕਿਹਾ ਭਈਏ ਨੂੰ।
ਉਹਦਾ ਕੰਮ ਰੋਜ਼ ਦਾ
ਉਹ ਕੰਮ ਵੀ ਯਾਰ ਉਹਦਾ ਤੇਲ ਤੂਲ ਲਾ ਕੇ ਲੱਗਦੇ ਬਾਈ ਉਹ।
ਤੇਲ ਨਹੀਂ, ਉਹਦਾ ਕੰਮ ਵੀ ਐ ਯਾਰ।
ਅੱਛਾ,
ਉਹਦਾ ਕੰਮ ਰੋਜ਼ ਸਪਰੇਅ ਬਹੁਤ ਕਰਦਾ।
ਹਜ਼ਾਰਾਂ ਪੰਪ ਤਾਂ ਲਾ ਦਿੰਦਾ ਸੀ ਜਾਂਦਾ ਉਹ।
ਲਾਂਦਾ ਹੁਣ
ਉਹਨੂੰ ਹੁਣ
ਬਹੁਤ ਪੰਪ ਲਾਉਂਦਾ।
ਪਰ ਬਾਈ ਸਪਰੇਅ ਬਹੁਤ ਵਧੀਆ ਕਰਦਾ,
ਉਹ ਇਸ ਤਰ੍ਹਾਂ ਹੀ ਹੋ ਗਿਆ।
ਠੀਕ ਵਾਲੀ
ਨਹੀਂ, ਸਪਰੇਅ ਤਾਂ ਵਧੀਆ ਕਰਦਾ,
ਬਹੁਤ ਟੌਪ ਦੀ ਸਪਰੇਅ ਕਰਦਾ ਉਹ।
ਸਪਰੇਅ ਵਾਲਾ ਬਾਈ ਰਿਕਾਰਡ ਆ ਉਹਦਾ।
ਸਪਰੇਅ ਤਾਂ ਵਧੀਆ ਕਰਦਾ।
ਹਾਂ, ਚੱਲ ਹੁਣ ਉਹਦੇ ਹੀ ਕਰਾਈ ਕਰਨੀ ਆਪਾਂ ਨੇ ਜੇ ਕਿਤੇ ਲੋੜ
ਬਹੁਤ ਸੋਹਣੀ ਸਪਰੇਅ ਕਰੀ ਉਹਨੇ।
ਨਾ ਠੀਕ ਆ ਉਹ।
ਪੈ ਗਈ।
ਉਹਦਾ ਕਾ ਬੰਦਾ ਇੱਕ ਹੋਰ ਆਉਂਦਾ ਹਲੇ, ਉਹ ਉੱਥੇ ਤੇ ਆਇਆ ਨਹੀਂ ਹੈਗਾ ਮਤੂਤਾਂ ਤੇ।
ਅੱਛਾ,
ਉਹ ਵੀ ਸਪਰੇਅ ਬਹੁਤ ਵਧੀਆ ਕਰਦਾ ਉਹਦੇ ਕੋਲ।
ਹੂੰ, ਜਾਣਾ ਹੁਣ ਕਹਿੰਦਾ ਮੈਂ ਕਰਕੇ ਆਉਣਾ, ਪਤਾ ਨਹੀਂ ਉਹਨਾਂ ਨੇ ਕਰਕੇ ਆਉਣਾ ਹੈ।
ਆਹੋ ਕਹਿੰਦਾ ਦਾਦਾ,
ਘੁੰਮਦੇ ਰਹਿੰਦੇ। ਅੱਛਾ, ਉਹ ਪਰਾਂ ਕਰਕੇ ਆਉਣਾ 40 50 ਕਿੱਲੇ ਕਹਿੰਦਾ।
ਆਹ ਕਰਕੇ ਹੁਣ ਕਹਿੰਦਾ
ਪਰ ਆਹ ਵੀ ਇਕੱਲੇ ਨੂੰ ਉਹਨਾਂ ਕੰਮ ਖਿੱਚ ਨਹੀਂ ਹੁੰਦਾ।
ਇਹ ਫੇਰ ਵੀ ਬਹੁਤ ਖਿੱਚਿਆ ਯਾਰ ਉਹਨੇ ਕੰਮ ਯਾਰ।
ਫਿਰ ਵੀ ਬਹੁਤ ਟਾਈਮ ਲੱਗਦਾ
ਉਹ ਥੋੜਾ ਹੈ ਹੁਣ ਜਿਹਦੇ 20-50 ਕਿੱਲੇ ਇਕੱਠੇ ਕਰਨ ਜਾਣਾ।
ਪੰਗਾ ਹੋਰ ਹੋ ਗਿਆ, ਪੰਗਾ ਹੋਰ ਹੋਇਆ।
ਉਹਦਾ ਫਿਰ ਹੈਗਾ ਹੀ ਐ।
ਮੈਂ ਦਵਾਈ ਉਹਨੂੰ ਕੋਲ ਭਜਾਈ ਗਿਆ ਪੰਪ ਭਰ ਭਰ ਕੇ, ਬਾਲਟੀ ਚ ਪਰਲੀ ਸਾਈਡ ਵੀ ਇੱਧਰ ਵੀ, ਤਾਂ ਛੇਤੀ ਹੋ ਗਈ ਮੇਰੇ।
ਖਾਲ ਨਹੀਂ ਚੱਲਦੀ
ਤਾਂ ਹੀ ਤਾਂ ਮੂੰਹ ਮੇਰੇ ਖਾਜੇ ਲੱਗੀ ਹੁਣ ਮੇਰੇ ਹੱਥ ਲੱਗ ਗਈ।
ਨਾ, ਖਾਲ ਨਹੀਂ ਚੱਲਦੀ।
ਖਾਲ ਤੇ ਕਰੀ ਨਹੀਂ ਸਪਰੇ, ਹਵਾ ਚੱਲਦੀ ਸੀ, ਉਹਨੇ ਸਪਰੇ ਆਹ ਲੋਟ ਕਰੀ ਆਏ।
ਉਹਨੇ ਉਲਟ ਕਰੀ ਉਹਨੇ ਫਿਰ ਹਵਾ ਦੇ ਰੁਖ ਨੂੰ।
ਉਹਨੂੰ ਵੀ ਔਖਾ ਹੁੰਦਾ ਤਾ।
ਉਹ ਤਾਂ ਫਿਰ ਹੈ ਹੋਊਗਾ ਕਿਹਦੇ
ਉਹਦੇ ਹੁਣ ਗੰਨੇ 'ਚ ਬੜਿਆ ਵਾ ਇੱਥੇ। ਆਹ ਦੇਖ ਕਰਦਾ ਬੇਲ ਦੀ ਦਲਵੀਰ ਨਾਲ ਬੰਦਾ ਉੱਥੇ ਉਹ ਜੀ ਕਰਦਾ।
ਉਹ ਲੱਗਿਆ ਬੇਲ ਦੀ ਕਰਨ ਦਲਵੀਰ ਨਾਲ ਦੇ।
ਹਿੰਮਤੀ ਆ ਬੰਦਾ।
ਲੈ ਮੈਂਬਰ ਇੱਕ
ਹਾਂ।
ਪੰਪ ਤਾਂ ਦੇਖੀ ਕਿੰਨੇ ਲਾ ਦਿੰਦਾ ਸੀਜ਼ਨ ਦੇ ਉਹ।
ਨਹੀਂ ਹੈ ਕਦੇ ਆ ਬਾਲ ਖੜੇ
ਉਹ ਕਹਿੰਦਾ ਮੈਂ 60 ਪੰਪ ਲਾ ਦਿੰਦਾ ਡੇਲੀ ਦੇ।
ਫੇਰ ਇੱਕ ਹੋਰ ਦੇਖੀ, ਕੱਲ ਇਹਦੇ ਬਾਪੂ ਨੇ ਬੁਲਾ ਲਿਆ, ਉਹ ਕਹਿੰਦਾ ਕਾ ਤਾਂ ਨਹੀਂ ਸਪਰੇਅ ਕਰਨੀ। ਜਦ ਉਹਦਾ ਫੋਨ ਆਇਆ, ਕਹਿੰਦਾ ਨਾ ਨਾ, ਹੁਣ ਮੈਂ ਕਢਾਏ ਦੇਣਾ, ਕਹਿੰਦਾ ਸਪਰੇਅ ਕੈਂਸਲ ਆ।
ਕੌਣ ਕਹਿੰਦਾ?
ਕਾਲਾ ਕਹਿੰਦਾ
ਕਿੱਥੇ ਮੰਡ ਚ
ਪਤਾ ਨਹੀਂ ਕਿੱਥੇ ਕਰਾਉਣੀ ਹੋਣੀ ਇਹਨਾਂ ਨੇ।
ਸਾਰੇ ਪਾਸੇ ਤਾਂ ਕੱਖ ਇਹਨਾਂ ਦੀ।
ਨਾ ਨਾ, ਹੁਣ ਤਾਂ ਕਰਦੇ ਸਾਫ।
ਹਾਂ,
ਕਰਤਾ ਹੋਣਾ ਪੱਟਾਂ 'ਚ ਫੂਕ ਤੇ ਬਾਈ ਸਾਰੀ। ਆਪਣਾ ਪੰਪ ਚਾਰਜ ਲਾ
ਹਾਂ, ਹੁਣ ਵਿੱਚ ਤੇ ਵੀ ਕੱਢਤੇ ਆ,
ਵੱਟਾਂ ਤਾਂ ਅੱਜ ਦਿਖਾਈਆਂ
ਲਾ ਨਾਲੇ ਅੱਜ।
ਵਿੱਚ ਤੇ ਵੀ ਕੱਢਤੇ ਆ ਹੁਣ ਤਾਂ।
ਦਿਖਾਈਆਂ ਬਾਈ ਤੈਨੂੰ ਵੱਟਾਂ।
ਕਹਿੰਦਾ ਨਹੀਂ ਦੇਖਿਆ ਨਹੀਂ, ਕਹਿੰਦਾ ਦੇਖਿਆ ਨਹੀਂ ਆਈਆਂ।
ਹਾਂ,
ਚਲ ਆਇਆ ਕੱਖ ਵੱਢੋ, ਛੇਤੀ ਕੰਮ ਨਿਬੇੜੋ, ਚੱਲੀਏ।
ਲੈ ਆਪੀ ਚੱਕ ਕੇ
ਪੰਮਾ ਮੰਨ ਗਿਆ, ਕਹਿੰਦਾ ਮੈਂ ਰੋਟੀ ਖਾ ਲਵਾਂ ਤੇ ਵੱਟ ਪਰ ਬਹਿ ਕੇ।
ਕਹ ਬੱਟ 'ਤੇ ਬਹਿ ਜਾ ਕੇ ਰੋਟੀ ਖਾਣੀ ਦੇ ਕਰੜਾ ਪਿਆ ਜੇ ਸਾਲਾ ਮੱਛਰ ਵੀ ਲੜ ਜਵੇ ਉੱਥੇ ਬੱਟ ਪਰ।
ਹਾਂ, ਜਾਂ ਦਾਤੀਆਂ ਲਿਆ ਕੱਢ ਕੇ।